ਬੰਦਾ ਪੁੱਛੇ, ਘਰਾਂ 'ਚ ਥੋੜੀਆਂ ਬਹੁਤੀਆਂ ਤੇ ਗੱਲਾਂ ਹੋ ਹੀ ਜਾਂਦੀਆਂ ਨੇ, ਇਹ 'ਚ ਮੂੰਹ ਬਣਾਉਣ ਵਾਲੀ ਕਿਹੜੀ ਗੱਲ ਹੋਈ? ਘਰ ਛੱਡ ਕੇ ਚਲ ਗਈ, ਆ ਜਾਏਗੀ ਆਪੇ। ਐਵੇਂ ਹੀ ਕੰਜਰਖਾਨਾ ਜਿਹਾ। ਇੱਕ ਵੱਡਿਆਂ ਦੀ ਤਰ੍ਹਾਂ ਸਮਝਾਓ, ਉਤੋਂ ਖੇਖਣ ਕਰਦੀ ਹੈ। ਸਗੋਂ ਸਮਝਾਨੀ ਆ, ਮੇਰੇ ਹੱਥ ਧੋ ਕੇ ਮਗਰ ਪੈ ਗਈਆਂ ਨੇ, ਕਰ ਲਾ ਵਿਆਹ, ਕਰ ਲਾ ਵਿਆਹ। ਤੁਸੀਂ ਘਰ ਸਾਂਭਣ ਜੋਗੀਆਂ ਹੋ ਤਾਂ ਮੈਂ ਵਿਆਹ ਕਰਾਂ। ਉਹੋ ਜਿਹਾ ਮੁੰਡਾ ਪਸੰਦ ਮੇਰੇ ਵਾਸਤੇ ਕਰ ਲੈਣਗੇ ਜਿਹਦੀ ਕੋਈ ਸ਼ਕਲ ਵਜ੍ਹਾ ਨਹੀਂ ਹੋਏਗੀ, ਨਾ ਕੋਈ ਢੰਗ ਦਾ ਕੰਮ ਹੋਏਗਾ। ਮੇਰੇ ਭਰਾ ਵੇਖੋ ਨਾ, ਮਿਲ ਗਏ ਨਾ ਚੰਗੇ, ਮੇਰੇ ਵਾਸਤੇ ਨਹੀਂ ਕੋਈ ਚੱਜਦਾ ਇਹਨਾਂ ਨੂੰ ਲੱਭਦਾ। ਗੱਲਾਂ ਕਰਦੇ ਨੇ।
ਦੀਦੀ, ਤੁਸੀਂ ਕਿਉਂ ਲੱਗੇ ਜੇ? ਰਹਿਣ ਦੋ, ਮੈਂ ਆਪੇ ਕਰ ਲੈਣੀ ਕੰਮ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਕਰ ਲਾਂਗੀ, ਫਿਰ ਕੀ ਆ, ਘਰ ਮੇਰਾ ਨਹੀਂ?
ਆਹੋ ਤੁਹਾਡਾ ਵਾ, ਮੈਨੂੰ ਪਤਾ ਤੁਸੀਂ ਕਿੰਨਾ ਕੁ ਆਪਣਾ ਸਮਝਿਆ ਵਾ।
ਲੈ ਭਾਬੀ, ਏਦਾਂ ਕਿਉਂ ਬੋਲਣ ਲੱਗੇ ਤੁਸੀਂ ਮੇਰੇ ਨਾਲ? ਮੇਰਾ ਕੀ ਦੋਸ਼ ਹੈਗਾ, ਦੱਸੋਗੇ?
ਬੋਲਾਂ ਨਾ ਤੇ ਹੋਰ ਕੀ ਕਰਾਂ ਦੀਦੀ? ਤੁਹਾਨੂੰ ਨਹੀਂ ਪਤਾ ਘਰ 'ਚ ਕੀ ਹੋਣ ਦਿਆ ਵਾ?
ਵੇਖੋ ਭਾਬੀ, ਜੇ ਤਾਂ ਤੁਸੀਂ ਸਿਮਰਤ ਦੀ ਗੱਲ ਕਰਨੀ ਆ ਨਾ, ਇਹ ਫਿਰ ਤੁਸੀਂ ਗਲਤ ਗੱਲ ਕਰਨ ਲੱਗੇ ਹੋ। ਮੈਂ ਉਹਨੂੰ ਧੱਕਾ ਦਿੱਤਾ ਹੈ? ਮੇਰੇ ਨਾਲ ਕਿੰਨਾ ਆਵਾ ਤਾਵਾ ਬੋਲੀ ਹੈ। ਤੁਹਾਡੀ ਭੈਣ ਆਈ ਸੀ ਨਾ, ਨਾਲ ਉਹਦੀ ਨੂੰਹ ਆਈ ਹੈ, ਮੈਂ ਉਹਨਾਂ ਨੂੰ ਕੁਝ ਕਿਹਾ ਮਾੜਾ ਮੰਦਾ? ਮੈਂ ਤੇ ਇਹੀ ਭਾਂਡੇ ਚੁੱਕਣ ਲੱਗੇ ਕਿਹਾ ਨਾ ਕਿ ਸ਼ਾਇਦ ਕਮੀ ਮੇਰੇ 'ਚ ਹੋਵੇ। ਇਹਦਾ ਮਤਲਬ ਇਹ ਹੁੰਦਾ ਵੈ ਕਿ ਮੁੰਡਾ ਤੁਸੀਂ ਢੰਗ ਦਾ ਨਹੀਂ ਪਸੰਦ ਕਰਨ ਦੇ, ਖਰੇ ਮੇਰੇ 'ਚ ਕੋਈ ਕਮੀ ਤਾਂ ਨਹੀਂ ਪਸੰਦ ਕਰਨ ਦੇ ਚੱਜ ਦਾ। ਮੈਂ ਤੁਹਾਨੂੰ ਦੱਸ ਵੀ ਦਿੱਤਾ ਮੇਰੀ ਪਸੰਦ ਕਿੱਦਾਂ ਦੀ ਹੈ, ਸੋਹਣਾ ਜਿਹਾ ਹੋਵੇ, ਪੜ੍ਹਿਆ ਲਿਖਿਆ ਹੋਵੇ, ਪਰਿਵਾਰ 'ਚ ਜੱਚਦਾ ਹੋਵੇ ਸਾਰਿਆਂ ਨਾਲ, ਏਦਾਂ ਦਾ ਚਾਹੁੰਦੀ ਆ। ਤੇ ਇਹਦੇ 'ਚ ਮੈਂ ਸਿਮਰਤ ਨੂੰ ਕੀ ਕਿਹਾ? ਮੈਂ ਤੇ ਇਹੀ ਕਿਹਾ ਨਾ ਕਿ ਤੂੰ ਬਹੁਤੇ ਰਿਸ਼ਤੇ ਲਿਆਉਣ ਦੀ ਕੋਸ਼ਿਸ਼ ਨਾ ਕਰ, ਛੋਟੀ ਐ, ਛੋਟੀ ਬਣ ਕੇ ਚੱਲ, ਮੈਂ ਰਿਸ਼ਤਾ ਲਿਆ ਦੇਣੀ ਐ, ਤੁਸੀਂ ਬਸ ਵਿਆਹ ਕਰਨ ਦੀ ਹਾਮੀ ਭਰੋ, ਛੇਤੀ ਇੱਥੋਂ ਜਾਣ ਦੀ ਕਰੋ। ਅਵਾਰਡ ਵਧੀਆ, ਛੇਤੀ ਇੱਥੋਂ ਜਾਣ ਦੀ ਕਰੋ। ਇਹੋ ਜਿਹਾ ਕੀ ਹੋ ਗਿਆ ਜੇ ਮੈਂ ਘਰ 'ਚ ਬੈਠੀ ਵੀ ਆ ਤੇ? ਚੁੰਡੀਆਂ ਵੜਦੀ।
ਜਿੰਨਾ ਤੁਸੀਂ ਦੁਖੀ ਕੀਤਾ ਨਾ, ਤੇ ਹੋਰ ਉਹਨੇ ਕਹਿਣਾ ਵੀ ਕੀ ਸੀ? ਮੇਰੀ ਸੁਣੋ ਗੱਲ, ਵਿਆਹ ਕਰਾਉਣਾ ਨਹੀਂ ਕਰਾਉਣਾ ਤੁਹਾਡੀ ਮਰਜ਼ੀ, ਰਹਿਣਾ ਨਾ ਸਾਡੇ ਸਿਰ ਤੇ ਚੜ ਕੇ ਸਾਰੀ ਉਮਰ ਲਈ ਤੇ ਬੈਠੇ ਰਹੋ, ਕੋਈ ਗੱਲ ਨਹੀਂ। ਬਸ ਇੱਕ ਹੱਥ ਜੋੜ ਕੇ ਬੇਨਤੀ ਸੁਣ ਲਓ ਕਿ ਸਾਨੂੰ ਨਾ ਤੰਗ ਕਰਿਆ ਕਰੋ। ਰਮਾਨਾ ਤੁਹਾਨੂੰ ਸੋਹਣਾ ਖਾਣ ਪੀਣ ਨੂੰ ਮਿਲਣ ਦਿਆ ਨਾ, ਬੈਠਿਆਂ ਨੂੰ ਰੋਟੀ ਪਾਣੀ ਮਿਲਦਾ ਨਾ, ਸੋਹਣਾ ਲੀੜਾ ਕੱਪੜਾ ਸੀਪਾ ਮਿਲਦਾ ਨਾ, ਧੁੱਪਿਆ ਮਿਲਦਾ ਨਾ, ਪ੍ਰੈਸ ਹੋ ਕੇ ਮਿਲਦਾ ਨਾ, ਤੇ ਉਹਨੇ ਚ ਖੁਸ਼ ਰਹੋ। ਜੇ ਨਹੀਂ ਜਾਣਾ ਨਾ ਤੁਸੀਂ ਆਪਣੇ ਘਰ, ਨਾ ਅਸੀਂ ਨੱਚੀ ਚਲੋ ਸਾਡੇ ਸਿਰ ਤੇ ਬੈਠੇ ਆ। ਇੱਕ ਚਲ ਗਈ ਆ ਲੜ ਕੇ ਘਰੋਂ, ਹੁਣ ਉਹਦਾ ਤੇ ਘਰ ਬਰਬਾਦ ਹੋ ਗਿਆ ਨਾ। ਉਹ ਮੁੰਡੇ ਦਾ ਮੂੰਹ ਵੇਖਿਆ ਸਵੇਰ ਦਾ, ਇੰਨਾ ਕੁ ਜਿੰਨਾ ਹੋਇਆ ਪਿਆ ਵਾ। ਉਹ ਹੁਣ ਭੈਣ ਦੀ ਸੁਣੇ ਕਿ ਆਪਣੀ ਜਨਾਨੀ ਦੀ ਸੁਣੇ?
ਭਾਬੀ, ਇਹ ਕੀ ਕਹਿਤਾ ਜੇ? ਆ ਘਰ ਮੇਰਾ ਨਹੀਂ ਹੈਗਾ?
ਤੁਹਾਡਾ ਵਾ, ਅਸੀਂ ਕਦੋਂ ਕਿਹਾ ਤੁਹਾਡਾ ਨਹੀਂ ਆ? ਤਾਈਓ ਤਾਂ ਤੁਹਾਡਾ ਇੰਨਾ ਮਾਣ ਕਰੀਦਾ ਵਾ, ਪਰ ਤੁਸੀਂ ਤੁਸੀਂ ਸਾਡੇ ਦਿੱਤੀ ਹੋਈ ਇੱਜ਼ਤ ਨੂੰ ਨਾ ਗਲਤ ਪਾਸੇ ਲੈ ਕੇ ਜਾਂਦੇ ਹੋ।
ਅਭੀ ਤੁਸੀਂ ਮੈਨੂੰ ਨੇ ਕਿਹਾ ਵਾ ਸਾਡੇ ਸਿਰ ਤੇ, ਮਤਲਬ ਭਰਜਾਈਆਂ ਦਾ ਘਰ ਹੈ, ਮੈਂ ਬਗਾਨੀ ਇਸ ਘਰ ਦੀ? ਮਤਲਬ ਮੇਰਾ ਘਰ ਕੋਈ ਹੋਰ ਹੈਗਾ ਵੈ?
ਮੇਰੀ ਸੁਣੋ ਗੱਲ, ਅਸੀਂ ਤੁਹਾਨੂੰ ਬਗਾਨੇ ਨਹੀਂ ਕਹਿੰਦੇ, ਪਰ ਵੇਖੋ ਜਦੋਂ ਧੀਆਂ ਵਿਆਹੀਆਂ ਜਾਣ ਨਾ ਤੇ ਉਹਨਾਂ ਦਾ ਉਹੀ ਅਸਲੀ ਘਰ ਹੁੰਦਾ ਵਾ।
ਹਾਂ ਤੇ ਮੈਂ ਵਿਆਹੀ ਨਹੀਂ।
ਅਸੀਂ ਇੱਥੇ ਵਿਆਹੀ ਆਈ ਆ ਨਾ, ਆਹ ਸਾਡਾ ਘਰ ਆ ਹੁਣ, ਤੇ ਤੁਸੀਂ ਵੀ ਵਿਆਹ ਕੇ ਆਪਣੇ ਘਰ ਜਾਓ।
ਮੈਂ
ਚਲੋ ਮੰਨਿਆ ਤੁਸੀਂ ਇੱਥੇ ਰਹਿਣਾ ਨਾ ਰਵੋ, ਪਰ ਸਾਨੂੰ ਨਾ ਤੰਗ ਕਰੋ। ਸਾਡੇ ਰਿਸ਼ਤੇ ਜਿਹੜੇ ਬਣੇ ਹੋਏ ਨਾ, ਜਿਹੜੀਆਂ ਅਸੀਂ ਵਿਆਹ ਕੇ ਤੁਸੀਂ ਲਿਆਂਦੀਆਂ ਨਾ, ਆਪਣੇ ਹੱਥੀਂ ਲਿਆਂਦੀਆਂ ਨਾ, ਤੁਹਾਨੂੰ ਤੇ ਇੱਥੇ ਵਸਣ ਦੋ। ਤੁਸੀਂ ਤਾਂ ਸਾਡਾ ਜੀਣਾ ਹਰਾਮ ਕੀਤਾ ਵਾ। ਤੁਹਾਨੂੰ ਮੇਰੀਆਂ ਗੱਲਾਂ ਨਾ ਕੌੜੀਆਂ ਲੱਗਣਗੀਆਂ, ਗੁੱਸਾ ਲੱਗੂਗਾ, ਪਰ ਮੈਂ ਸੱਚ ਬੋਲਦੀ ਵੀ ਆ। ਸੱਚ ਹਮੇਸ਼ਾ ਨਾ ਕੌੜਾ ਹੀ ਹੁੰਦਾ ਵਾ। ਤੁਸੀਂ ਨਾ ਸਾਡੀ ਜ਼ਿੰਦਗੀ ਬਰਬਾਦ ਕੀਤੀ ਹੋਈ ਐ ਇਸ ਟਾਈਮ। ਤੁਹਾਨੂੰ ਗੁੱਸਾ ਲੱਗਦਾ ਨਾ ਲੱਗੀ ਜਾਵੇ, ਕਰੋ ਕੰਮ ਹੁਣ, ਕੋਈ ਗੱਲ ਨਹੀਂ। ਫਿਰ ਜੇ ਤੁਸੀਂ ਇੱਥੇ ਰਹਿਣਾ ਤੇ ਕੰਮ ਵੀ ਕਰੋ।
ਭਾਬੀ, ਮੈਂ ਨਹੀਂ ਦੁੱਖ ਦੇਣੀ ਹੈਗੀ ਆ ਕਿ ਇਹਨਾਂ ਦੀ ਜਾਨ ਔਖੀ ਕੀਤੀ ਹੋਈ ਹੈ। ਮੇਰੀਆਂ ਤੇ ਭਾਬੀਆਂ ਨੇ, ਮੈਂ ਤਾਂ ਲਾਡ ਪਿਆਰ ਕਰਦੀ ਆ। ਭਾਬੀ, ਮੈਂ ਨਹੀਂ ਦੁੱਖ ਦੇਣੀ ਹੈਗੀ ਆ ਕਿ ਮੈਂ ਇਹਨਾਂ ਦੀ ਜਾਨ ਔਖੀ ਕੀਤੀ ਹੋਈ ਹੈ। ਮੈਂ ਤਾਂ ਲਾਡ ਪਿਆਰ ਕਰਦੀ ਆ। ਸਿਮਰਤ ਨੂੰ ਮੈਂ ਥੋੜੀ ਕਿਹਾ ਘਰ ਛੱਡ ਕੇ ਜਾ। ਉਹ ਤੇ ਮੇਰੇ ਅੱਗੇ ਇੰਨਾ ਬੋਲਣ ਦੀ ਸੀ ਫਾਲਤੂ, ਤੇ ਮੈਂ ਕਹਿ ਕਿ ਥੱਪੜ ਖਾਏਂਗੀ। ਵੱਡੀ ਅਕਸਰ ਤੋਂ ਮੈਂ ਦਸ ਬਾਰਾਂ ਸਾਲ, ਸਮਝ ਹੋਣੀ ਚਾਹੀਦੀ ਹੈ। ਦੱਸ, ਮੈਂ ਉਹਨੂੰ ਕਦੀ ਕੁਝ ਕਿਹਾ ਥੋੜੀ, ਓਦਾਂ ਲਾਡ ਵੀ ਤਾਂ ਕਰਦੀ ਆ। ਮੇਰੀ ਨਾਰਾਜ਼ਗੀ ਨਜ਼ਰ ਆਉਂਦੀ ਹੈ, ਮੇਰਾ ਪਿਆਰ ਨਹੀਂ ਨਜ਼ਰ ਆਉਂਦਾ। ਉੱਤੋਂ ਭਾਬੀ ਨੇ ਅੱਜ ਕਹਿਤਾ ਤੁਹਾਡਾ ਘਰ ਥੋੜੀ ਹੈ, ਪੇਕਾ ਘਰ ਹੈ। ਤੇ ਪੇਕਾ ਘਰ ਹੀ ਤਾਂ ਆਪਣਾ ਹੁੰਦਾ ਵਾ, ਸਹੁਰਾ ਘਰ ਵੀ ਕਦੀ ਆਪਣਾ ਹੋਇਆ ਵਾ? ਸਹੁਰਾ ਘਰ, ਪਰ ਭਾਬੀ ਦਾ ਤੇ ਇਹੀ ਘਰ ਹੈ ਨਾ। ਕੀ ਕਹਿ ਗਏ ਭਾਬੀ ਅੱਜ ਮੈਨੂੰ? ਪਰ ਭੂਆ ਮਾਸੀ ਨੇ ਕਿਹਾ ਵਾ ਇਹਨਾਂ ਦੀ ਜ਼ਿੰਮੇਵਾਰੀ ਹੈ ਕਿ ਇਹਨਾਂ ਨੂੰ ਸੰਭਾਲ। ਮੈਂ ਕੀ ਕਰਾਂ? ਮੈਂ ਕੀ ਮਾੜਾ ਕੀਤਾ ਹੈ? ਸੇਵਕ ਵੀ ਮੈਨੂੰ ਉੱਡ ਉੱਡ ਕੇ ਪੈਂਦੇ ਆ। ਮੈਂ ਸੇਵਕ ਨੂੰ ਪੁੱਛਦੀ ਆ। ਸੇਵਕ, ਸੇਵਕ,
ਮੈਨੂੰ ਹੱਥ ਨਾ ਲਾਓ ਦੀਦੀ।
ਇੰਨਾ ਗੁੱਸਾ? ਸੇਵਕ ਵੇਖੋ, ਤੁਸੀਂ ਸਵੇਰ ਦੇ ਕੱਲ ਮੇਰੇ ਨਾਲ ਗੁੱਸਾ ਹੀ ਕਰੀ ਜਾਂਦੇ ਹੋ। ਤੂੰ ਵੀ ਰਿਸ਼ਤਾ ਲੈ ਕੇ ਆਇਆ, ਮੈਂ ਜਾ ਕੇ ਉੱਥੇ ਹਾਂ ਕਰ ਆਇਆ, ਮੈਂ ਦੀਦੀ ਤੁਹਾਡਾ ਰਿਸ਼ਤਾ ਤੈਅ ਕਰ ਆਇਆ। ਉਹ ਮੇਰਾ ਜਿਹਦੇ ਨਾਲ ਵਿਆਹ ਕਰਨਾ, ਮੈਨੂੰ ਵਿਖਾਏ ਬਿਨਾਂ ਤੂੰ ਹਾਮੀ ਭਰ ਆਇਆ। ਲੋ ਜੀ,
ਤੇ ਮੇਰੇ ਨਾਲ ਜਿਹਦਾ ਹੋਇਆ ਉਹਨੂੰ ਕਿਉਂ ਘਰੋਂ ਕੱਢਿਆ ਜੇ?
ਮੈਂ ਨਹੀਂ ਕੱਢਿਆ ਉਹਨੂੰ।
ਤੁਸੀਂ ਤੁਹਾਡੀ ਵਜ੍ਹਾ ਤੋਂ ਗਈ ਆ, ਮੇਰਾ ਘਰ ਤੁਸੀਂ ਖਰਾਬ ਕੀਤਾ ਜੇ।
ਵੇਖ ਸੇਵਕ, ਉਹ ਬੜਾ ਬਕਵਾਸ ਕਰਨ ਡਈ ਸੀ ਮੇਰੇ ਨਾਲ ਵੱਧ ਘੱਟ। ਜਾਓ ਵਿਆਹ ਕਰਕੇ ਜਾਓ ਇਸ ਘਰ ਚੋਂ। ਮੈਨੂੰ ਕਿਉਂ ਕੱਢਦੀ ਵੀ ਹੈ? ਮੇਰਾ ਘਰ ਹੈ, ਮੈਂ ਕਿਉਂ ਜਾਵਾਂ ਆਪਣੇ ਘਰੋਂ? ਮੈਂ ਨਹੀਂ ਜਾਣਾ। ਮੈਂ ਕਿਉਂ ਸਹੁਰੇ ਜਾਵਾਂ? ਕੀ ਪਤਾ ਕਿੱਦਾਂ ਦੇ ਲੋਕ ਹੋਣਗੇ, ਮੇਰੇ ਪੇਕੇ ਮੈਨੂੰ ਵਰਤਨ ਦੇਣਗੇ ਨਹੀਂ ਦੇਣਗੇ। ਮੇਰੇ ਮਨ 'ਚ ਡਰ ਹੈਗਾ ਵਾ।
ਹੂੰ
ਮੈਂ ਵਿਆਹ ਕਰਾਉਣਾ ਹੀ ਨਹੀਂਗਾ, ਬਸ ਗੱਲ ਖਤਮ।
ਦਾ ਆਪ ਕਰਾਉਣਾ ਨਹੀਂ, ਸਾਡੇ ਵਸਣ ਦੇਣੇ ਨਹੀਂ।
ਮਾਵਾਂ ਵੀ ਤਾਂ ਸਾਰੀ ਉਮਰ ਘਰ 'ਚ ਹੀ ਰਹਿੰਦੀਆਂ ਨੇ।
ਇਹੋ ਜਿਹੀ ਭੈਣ ਹੁੰਦੀ ਹੈ?
ਸੇਵਕ,
ਤੈਨੂੰ ਮਾਂ ਕਹਿਣਾ ਮੈਂ।
ਸੇਵਕ, ਏਦਾਂ ਕਰੇਂਗਾ ਤੂੰ ਮੇਰੇ ਨਾਲ? ਏਦਾਂ ਗੰਦਾ ਬੋਲ।
ਮੈਨੂੰ ਆ ਇਮੋਸ਼ਨਲ ਬਲੈਕਮੇਲ ਨਾ ਕਰੋ, ਹੁਣ ਨਹੀਂ ਮੈਂ ਆਉਣਾ, ਬੜਾ ਕੁਛ ਸਹਿ ਲਿਆ ਮੈਂ।
ਮਤਲਬ ਮੈਂ ਵਿਆਹ ਕਰਾ ਕੇ ਇਸ ਘਰ ਚੋਂ ਚਲ ਜਾ ਫੇਰ ਚੰਗੀ ਆ?
ਤੁਹਾਡੇ ਪਿੱਛੇ ਲੱਗ ਕੇ ਮੈਂ ਉਹਨੂੰ ਵੀ ਬੋਲਦਾ ਰਿਹਾ, ਬੋਲਦਾ ਰਿਹਾ ਨਾ ਮੈਂ।
ਪਰ ਉਹਦੀ ਗਲਤੀ ਤੇ ਬੋਲਣਾ ਸੀ।
ਗਲਤੀ ਚੱਲ ਉਹਦੀਆਂ ਗਲਤੀਆਂ ਦੇਖਦੀਆਂ, ਆਪਣੀਆਂ ਦੇਖਦੀਆਂ ਤੁਹਾਨੂੰ? ਆਪਣੀ ਕਿਉਂ ਨਹੀਂ ਦੇਖਦੀ?
ਮੈਨੂੰ ਤੁਸੀਂ ਸਾਰੇ ਬੋਲਣ ਲੱਗ ਪਏ ਹੋ। ਵੱਡਾ ਵੀਰ ਇੱਥੇ ਨਹੀਂ ਨਾ ਹੈਗਾ, ਉਹ ਹੁੰਦਾ ਤੇ ਮੇਰੀ ਸਾਈਡ ਗੱਲ ਕਰਦਾ।
ਹੂੰ, ਉਹ ਵੀ ਵੇਖ ਲੈਂਦਾ ਘਰ 'ਚ ਕੀ ਤਮਾਸ਼ੇ ਲਾਉਂਦੀ ਆ ਭੈਣ ਅੱਡੀ।
ਮੈਂ ਕੀ ਤਮਾਸ਼ੇ ਲਾ ਲਏ? ਕਿਉਂ ਮੈਨੂੰ ਬੋਲੀ ਜਾਂਦੇ ਹੋ ਸਾਰੇ ਜਾਣੇ? ਕੀ ਮੈਂ ਦੁੱਖ ਦੇਤਾ ਵਾ, ਦੱਸੋ? ਇੰਨਾ ਲਾਡ ਪਿਆਰ ਕਰਦੀ ਆ, ਆਪਣਾ ਇੱਕ ਸੂਟ ਲੈਣ ਜਾਂਦੀ, ਦੋਨਾਂ ਦਾ ਇੱਕ ਇੱਕ ਨਾਲ ਲੈ ਕੇ ਆਨੀ ਆ। ਖਾਣਾ ਪੀਣਾ ਹਰ ਚੀਜ਼ ਦਾ ਧਿਆਨ ਰੱਖਦੀ ਆ।
ਹੂੰ
ਕੰਮ ਤਾਂ ਉਹਨਾਂ ਨੇ ਹੀ ਕਰਨਾ ਘਰ ਦਾ, ਅਕਸਰ ਉਹ ਘਰ ਦੀਆਂ ਮਾਲਕਣਾਂ ਹੈਗੀਆਂ ਨੇ।
ਹੂੰ, ਘਰ ਦੀਆਂ ਮਾਲਕਣਾ, ਘਰ ਦੀਆਂ ਮਾਲਕਣਾ ਰਹਿਣ ਦਿੱਤਾ ਉਹਨਾਂ ਨੂੰ? ਦੱਸੋ ਮੈਨੂੰ।
ਸੇਵਕ, ਜ਼ਿਆਦਾ
ਕੀ ਕੰਮ ਉਹ ਆਪਣੀ ਮਰਜ਼ੀ ਨਾਲ ਕਰਦੀਆਂ ਦੱਸੋ? ਜੇ ਬਾਹਰ ਪੰਜ ਮਿੰਟ ਘੁੰਮਣ ਚਲ ਗਿਆ ਤਾਂ ਤੁਸੀਂ ਸਿਰ ਤੇ ਚੜ ਜਾਣਾ ਉਹਨਾਂ ਦੇ।
ਸੇਵਕ, ਨੂੰਹਾਂ ਧੀਆਂ ਕੱਲੀਆਂ ਚੰਗੀਆਂ ਲੱਗਦੀਆਂ ਆਂਦੀਆਂ ਜਾਂਦੀਆਂ?
ਉਹ ਨੂੰਹਾਂ ਧੀਆਂ ਉਹੀ ਕਿਉਂ ਰੜਕਦੀਆਂ? ਕਦੀ ਇਹ ਸੋਚਿਆ ਮੈਂ ਇਕੱਲੀ ਬਾਹਰ ਜਾਂਦੀ ਆ?
ਤੇ ਮੈਂ ਕਿਹਦੇ ਨਾਲ ਜਾਣਾ? ਮੈਂ ਤਾਂ ਆਪਣੇ ਸਾਰੇ ਉਹਨਾਂ ਦੇ ਕੰਮ ਮੈਂ ਹੀ ਕਰਨੇ ਹੁੰਦੇ ਨੇ।
ਇਕੱਲੇ ਜਾਂਦੇ ਜੇ ਨਾ, ਤੁਸੀਂ ਕਿਸੇ ਦੀ ਧੀ ਨਹੀਂ ਆ? ਉਹਨਾਂ ਨੂੰ ਤੁਸੀਂ ਕਹਿੰਦੇ ਜੇ ਨੂੰਹਾਂ ਧੀਆਂ ਇਕੱਲੀਆਂ ਬਾਹਰ ਜਾਂਦੀਆਂ ਚੰਗੀਆਂ ਨੀ ਲੱਗਦੀਆਂ। ਤੁਸੀਂ ਤੁਸੀਂ ਧੀ ਨਹੀਂ ਕਿਸੇ ਦੀ?
ਠੀਕ ਹੈ ਸੇਵਕ, ਸਮਝ ਗਈ, ਮੈਂ ਹੀ ਗਲਤ ਹਾਂ, ਮੈਂ ਹੀ ਸਭ ਦੀ ਜਾਨ ਔਖੀ ਕੀਤੀ ਹੋਈ ਹੈ, ਮੈਂ ਸਮਝ ਗਈ।
ਸੇਵਕ, ਕੀ ਕਰਦਾ ਪਿਆ ਵਾਂ?
ਕੀ ਕਰਨਾ ਭਾਬੀ?
ਮੇਰੀ ਸੁਣ ਗੱਲ, ਮੈਂ ਤੇਰੇ ਨਾਲ ਕੋਈ ਗੱਲ ਕਰਨ ਆਈ ਹਾਂ। ਮੇਰੀ ਨਾ ਤੇਰੇ ਭਾਜੀ ਨਾਲ ਹੁਣੇ ਗੱਲ ਹੋਈ ਫੋਨ ਤੇ।
ਹੂੰ।
ਤੇ ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਮੈਨੂੰ ਇੱਥੇ ਬੁਲਵਾ ਲਓ, ਮੈਂ ਨਹੀਂ ਹੁਣ ਇੱਥੇ ਰਹਿਣਾ। ਮੈਂ ਤਾਂ ਉਹਨਾਂ ਨੂੰ ਕਹਿ ਦਿੱਤਾ ਮੇਰਾ ਵੀਜ਼ਾ ਲਵਾ ਦਿਓ।
ਸਹੀ ਹੈ। ਤੁਸੀਂ ਚੱਲ ਜਾਣਾ, ਭੈਣ ਨਾਲ ਮੇਰੀ ਹੋਣ ਨਹੀਂ ਬਣਦੀ। ਮੈਂ ਇਕੱਲਾ ਰਹਿ ਗਿਆ ਨਾ ਇੱਥੇ, ਘਰ ਦੀ ਮੇਰੀ ਚਲ ਗਈ। ਮੈਂ ਕੀ ਕਰੂੰਗਾ ਇੱਥੇ ਦੱਸੋ ਮੈਨੂੰ? ਮੈਂ ਕੰਧਾਂ ਨਾਲ ਟੱਕਰਾਂ ਮਾਰਦੀਆਂ ਇੱਥੇ ਇਕੱਲਿਆਂ ਨੇ।
ਵੇਖ ਬਾਊ, ਤੂੰ ਦੀਦੀ ਵੱਲ ਨਾ ਵੇਖ, ਤੂੰ ਚੁੱਪ ਕਰਕੇ ਨਾ ਸਿਮਰਤ ਨੂੰ ਲਿਆ। ਵੇਖ, ਹੁਣ ਮੈਂ ਵੀ ਚੱਲ ਜਾਣਾ ਵਾ, ਮੇਰਾ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਕੰਮ ਹੋ ਜਾਣਾ ਵਾ ਤੇ ਮੈਂ ਤਾਂ ਚੱਲ ਜਾਣਾ ਵਾ। ਤੇ ਤੂੰ ਫਿਰ ਸਿਮਰਤ ਨੂੰ ਲਿਆ ਇੱਥੇ ਤੇ ਇਹਦੀ ਕੋਈ ਸੁਣਿਓਗੀ ਲਿਆਉਣਾ, ਕੋਈ ਗੱਲ ਨਹੀਂ, ਸਿਮਰਤ ਨੂੰ ਬਥੇਰੇ ਜਵਾਬ ਦੇ ਲੈਂਦੀ ਹੈ, ਸਿਮਰਤ ਨਹੀਂ ਉਹਦੀਆਂ ਗੱਲਾਂ ਚ ਆਉਂਦੀ। ਵੇਖ ਬਾਊ, ਤੂੰ ਆਪਣਾ ਘਰ ਵਸਾ, ਤੂੰ ਜਾ ਕੇ ਨਾ ਤੇ ਸਿਮਰਤ ਨੂੰ ਲਿਆ। ਇਹਦਾ ਕੀ ਆ? ਇਹਦਾ ਤੁਸੀਂ ਇਹਦੇ ਵੱਲ ਨਾ ਧਿਆਨ ਦਿਓ, ਰਮਾਨ ਨਾਲ ਤੁਸੀਂ ਆਪਣਾ ਰਿਓ। ਵੇਖ, ਆਪਣੀ ਲੜਾਈ ਜਿਹੜੀ ਨਾ ਆਪ ਹੀ ਲੜਨੀ ਪੈਂਦੀ ਆ। ਮੈਂ ਵੇ ਕਿੰਨੇ ਸਾਲ ਸੁਣੀਆਂ ਹੀ ਆ ਨਾ ਗੱਲਾਂ, ਹੁਣ ਅਖੀਰ ਮੈਂ ਸਟੈਪ ਚੁੱਕਣ ਲੱਗੀ ਆ ਨਾ, ਮੈਂ ਵੀ ਤੇ ਆਪਣੀ ਲੜਾਈ ਆਪ ਲੜਨ ਲੱਗੀ ਨਾ।
ਭਾਬੀ ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਇਹਦਾ ਵੱਲ ਵੇਖੋ ਨਾ, ਅਸਕਰ ਨੂੰ ਭੈਣ ਆ ਮੇਰੀ ਵੱਡੀ, ਖੂਨ ਤੇ ਆਪਣਾ ਹੀ ਆ, ਦੁੱਖ ਤੇ ਹੋਣਾ ਹੀ ਆ ਫਿਰ। ਜੇ ਮੈਂ ਸਿਮਰਤ ਨੂੰ ਲੈ ਆਇਆ ਨਾ ਦੋਰੇ ਫੇਰ ਨਹੀਂ ਵਸਣ ਦੇਣਾ। ਮੇਰਾ ਦਿਲ ਕਰਦਾ ਮੈਂ ਨਿਕਲ ਜਾ ਇੱਥੋਂ, ਫੇਰ ਇਹਦੇ ਵੱਲ ਵੇਖ ਲੈਣਾ ਵੀ ਭੈਣ ਇਕੱਲੀ ਰਹਿ ਜਾਂਦੀ ਹੈ। ਸੋਚਦਾ ਮੈਂ ਵੀ ਐ ਏਦਾਂ।
ਕੀ ਕਰੀਏ ਹੁਣ ਫਿਰ? ਇਹਦਾ ਤੇ ਹਾਲ ਹੀ ਇਹੋ ਆ, ਇਹ ਤੇ ਨਾ ਦੁੱਖ ਦੇਣੀ ਨਨਾਣ ਬਣ ਕੇ ਰਹਿ ਗਈ ਸਾਡੇ ਵਾਸਤੇ।
ਭਾਵੇਂ ਜਿੰਨੀ ਮਰਜ਼ੀ ਬੁਰੀ ਅਸਕਰ ਨੂੰ ਹੈ ਤੇ ਮੇਰੀ ਵੱਡੀ ਭੈਣ ਹੀ ਆ ਨਾ।
ਤੇ ਮੈਂ ਕੀ ਕਿੱਦਾਂ ਛੱਡ ਕੇ ਜਾ ਸਕਦਾ, ਦੱਸੋ ਮੈਨੂੰ, ਕਿਵੇਂ ਇਕੱਲਿਆਂ ਛੱਡਦਾ ਇਹਨਾਂ ਨੂੰ?
ਵੇ ਹੁਣ ਮੈਂ ਮਾਸੀ ਜੀ ਨਾਲ ਫੋਨ ਕਰਨ ਨਹੀਂ, ਉਹ ਵੀ ਨਹੀਂ ਚੁੱਕਦੇ ਪਏ। ਤੇ ਜੇ ਭੂਆ ਜੀ ਨੂੰ ਮੈਂ ਕਿਹਾ ਸੀ ਤੁਸੀਂ ਆਇਓ, ਕਹਿੰਦੇ ਸੀ ਮੈਂ ਇੱਕ ਦੋ ਦਿਨ ਤੱਕ ਆਉਂਗੀ, ਤੇ ਅੱਜ ਸਵੇਰ ਦੇ ਹੁਣ ਫੋਨ ਹੀ ਨਹੀਂ ਚੁੱਕਣ ਦੇ। ਪਤਾ ਨਹੀਂ ਕੀ ਗੱਲ ਹੋ ਗਈ ਆ।
ਆਉਂਦੇ ਹੋਣੇ ਜਾਂ ਫਿਰ।
ਹੋ ਸਕਦਾ ਜੇ ਉਹ ਆ ਜਾਣ ਤੇ ਕੀ ਪਤਾ ਉਹ ਹੀ ਸਾਡੇ ਘਰ ਦੀ ਕਲੇਸ਼ ਮੁਕਾ ਹੀ ਜਾਣ।
ਹੂੰ।
ਉਹਨਾਂ ਦੀ ਵੈਸੇ ਵੀ ਸੁਣ ਲੈਂਦੀ ਆ।
ਬਹੁਤ ਚਲੋ ਵੇਖ ਲੈਨੇ ਆ।
ਵੇਖ, ਹੁਣ ਇਹ ਸਮਝਦੀ ਆਪਣੇ ਆਪ ਨੂੰ ਵੀ ਜਿਵੇਂ ਮੈਂ ਨਾ ਅਠਾਰਾਂ ਸਾਲਾਂ ਦੀ ਕੁੜੀ ਹੁੰਨੀ ਆ ਤੇ ਮੇਰੇ ਲਈ ਵਧੀਆ ਵਧੀਆ ਰਿਸ਼ਤੇ ਆਉਣ, ਤੀਹਾਂ ਨੂੰ ਟੱਪਣ ਦਈ ਆ। ਤੇ ਹੁਣ ਜਨਾਨੀ ਬਣ ਚੁੱਕੀ ਆ ਅਕਸਰ, ਵਿਆਹ ਨਹੀਂ ਹੋਇਆ ਪਰ ਉਮਰ ਦੇ ਹਿਸਾਬ ਨਾਲ ਤੇ ਜਨਾਨੀ ਬਣ ਹੀ ਗਈ ਨਾ। ਹੁਣ ਇਹਨੂੰ ਕਿੱਥੋਂ ਇਹ ਵਧੀਆ ਰਿਸ਼ਤੇ ਲਿਆ ਦੇਣ? ਇੰਨੇ ਇੰਨੇ ਵਧੀਆ ਰਿਸ਼ਤੇ ਤੇ ਹੀ ਲਿਆਂਦੇ ਆ, ਬਾਹਰੋਂ ਇਹਨੂੰ ਰਿਸ਼ਤੇ ਆਏ, ਤੂੰ ਇੰਨਾ ਸੋਹਣਾ ਮੁੰਡਾ ਰਿਸ਼ਤਾ ਲੈ ਕੇ ਆਇਆ, ਕੀ ਉਹਦੀ ਇੱਕ ਭੈਣ ਹੀ ਸੀ ਨਾ, ਬਸ ਮੁੰਡਾ ਪਸੰਦ ਆ ਪਰ ਭੈਣ ਕਰਕੇ ਰਿਸ਼ਤਾ ਨਹੀਂ ਕਰਨਾ।
ਹੁਣ ਜੇ
ਆਪ ਵੀ ਤੇ ਦੁੱਖ ਦੇਣੀ ਨਨਾਣ ਬਣ ਕੇ ਇੱਥੇ ਬੈਠੀ ਆ।
ਉਹ ਭੈਣ ਕਿਤੇ ਵੱਡੀ ਸੀ, ਇੰਨੀ ਕਿਤੇ ਭੈਣ ਸੀ।
ਇਹੋ ਹੀ ਕਹਿੰਦੀ ਕਹਿੰਦੀ ਨਨਾਣਾ ਘਰ ਚ ਕਲਾ ਪਾਉਂਦੀਆਂ, ਤੇ ਆਪ ਨੀ ਸਮਝ ਆਉਂਦੀ, ਆਪ ਵੀ ਤੇ ਇੱਥੇ ਦੁੱਖ ਹੀ ਦੇਣ ਦੀ ਸਾਨੂੰ।
ਹਾਂ, ਆਪਣੇ ਵੱਲ ਧਿਆਨ ਦੇਣ ਨਾ। ਮੈਂ ਵੀ ਤੇ ਨਨਾਣ ਹੀ ਆ ਇਹਨਾਂ ਦੀ, ਜਿਹੜਾ ਇਹਨਾਂ ਦਾ ਜਲੂਸ ਕੱਢਣ ਦੀ ਰੱਜ ਕੇ ਇਹਨਾਂ ਦੇ ਘਰ ਬਰਬਾਦ ਕਰਨ ਦੀ ਆ। ਮੇਰਾ ਤਾਂ ਸੱਚੀ ਐ ਕਿਸੇ ਵੇਲੇ ਦਿਲ ਕਰਦਾ ਮੈਂ ਕੁਝ।
ਲੈ ਭੂਆ ਜੀ,
ਕੀ ਹੋ ਗਿਆ ਪੁੱਤਰ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਆ ਪੁੱਤਰ? ਕੀ ਹੋਇਆ? ਇੰਨਾ ਪਿਆਰ ਹੈ?
ਪਿਆਰ ਤੇ ਭੂਆ ਜੀ ਚਲੋ ਤੁਹਾਡੇ ਨਾਲ ਹੈਗਾ ਹੀ ਆ। ਚਲੋ ਆਓ ਬੈਠੋ,
ਕੀ ਹੈ? ਕੀ ਹੋਇਆ?
ਬੈਠੋ ਭੂਆ ਜੀ, ਕੋਈ ਨੀ ਦੱਸਦੇ ਤੁਹਾਨੂੰ ਵੀ ਕੀ ਹੋਇਆ।
ਕੀ ਗੱਲ ਹੋ ਗਈ? ਬੜੇ ਉਦਾਸ ਜੇ ਬੈਠੇ ਹੋ, ਕੀ ਗੱਲ?
ਪਾਣੀ ਲਿਆਵਾਂ ਮੈਂ ਪਹਿਲੇ ਭੂਆ ਜੀ?
ਹਾਂ, ਪਾਣੀ ਪਿਆ ਦੇ। ਕੀ ਗੱਲ ਸੇਵਕ, ਕਿੱਥੇ ਸਿਮਰਤ?
ਸਿਮਰਤ ਨਹੀਂ ਲੱਭਣੀ ਤੁਹਾਨੂੰ ਇੱਥੇ,
ਕਿਉਂ, ਕਿੱਥੇ ਗਈ ਹੈ? ਪੇਕੇ ਗਈ ਹੈ?
ਕੱਢਤੀ ਭੈਣ ਨੇ।
ਕਿਉਂ, ਉਹਨੂੰ ਕੀ ਪ੍ਰੋਬਲਮ ਸੀ?
ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਇਹਨਾਂ ਦਾ ਕਿ ਕੀ ਹੋਇਆ ਕੀ ਨਹੀਂ। ਮੈਨੂੰ ਤਾਂ ਆਪ ਨਹੀਂ ਪਤਾ ਕੀ ਗੱਲ ਹੋਈ। ਹੁਣ ਤੁਹਾਡੇ ਨਾਲ ਭੈਣ ਦੀ ਫੋਨ ਤੇ ਗੱਲ ਹੁੰਦੀ ਹੈ,
ਹਾਂ,
ਤੁਸੀਂ ਭੈਣ ਨੂੰ ਇੰਨੀ ਗੱਲ ਕਹਿੰਦੇ ਜੇ ਕਿ ਥੋੜਾ ਜਿਹਾ ਡਰ ਤੇ ਥੋੜਾ ਜਿਹਾ ਰੋਬ ਪਾ ਇਹਨਾਂ ਤੇ,
ਮੈਂ ਤਾਂ ਪੁੱਤਰ ਇਹ ਕਹਿੰਨੀ ਐ ਕਿ ਇਹਨਾਂ ਨੂੰ ਪਿਆਰ ਨਾਲ ਰੱਖੀ ਤੇ ਸਮਝਾ ਕੇ ਰੱਖੀ।
ਮਤਲਬ
ਨਨਾਣ ਜਿਹੜੀ ਹੈ ਉਹਦਾ ਅਹ, ਇੰਨਾ ਕੁ ਪਿਆਰ ਹੋਣਾ ਚਾਹੀਦਾ, ਰਿਸਪੈਕਟ ਹੋਣੀ ਚਾਹੀਦੀ ਹੈ ਦਿਲ 'ਚ।
ਵੀ ਮੰਨ ਲਓ ਉਹ ਨੋਹਾਂ ਦੀ ਇੱਕ ਹਿਸਾਬ ਦੀ ਸੱਸ ਹੀ ਬਣੀ ਆ, ਫਿਰ ਸੱਸ ਬਣੀ ਆ ਨਾ, ਇਸੇ ਲਾਡ ਪਿਆਰ ਨੇ ਡਰ ਨੂੰ ਕੱਢ ਕੇ ਆਪਣੇ ਰੋਬ ਉੱਤੇ ਰੱਖ ਕੇ ਨਾ ਮੇਰਾ ਘਰ ਬਰਬਾਦ ਕਰਤਾ ਇਹਨਾਂ ਨੇ।
ਹੂੰ। ਕੀ ਗੱਲ ਕੀ ਹੋਈ ਹੈ? ਕੀ ਹੋਇਆ ਹੈ?
ਹੋਣਾ ਕੀ ਹੈ ਭੂਆ ਜੀ, ਨਿੱਤ ਦਾ ਕਲੇਸ਼। ਚੰਗਾ ਹੀ ਹੋ ਗਿਆ ਤੁਸੀਂ ਆ ਗਏ। ਮੈਂ ਸਵੇਰ ਦੀ ਫੋਨ ਲਾਉਣੀ ਸੀ, ਫੋਨ ਹੀ ਨਹੀਂ ਚੁੱਕਣ ਦੇ ਸੀ।
ਮੇਰਾ ਫੋਨ ਬੰਦ ਹੋ ਗਿਆ, ਬੈਟਰੀ ਡਾਊਨ ਸੀਗੀ ਫੋਨ ਦੀ ਤੇ ਫੋਨ ਬੰਦ ਹੋ ਗਿਆ।
ਤੁਸੀਂ ਆਏ ਜੇ ਨਾ, ਹੁਣ ਕੋਈ ਨਾ ਸਾਡੇ ਘਰ ਦਾ ਹੱਲ ਕੱਢ ਕੇ ਜਾਇਓ।
ਹੈ ਕਿੱਥੇ ਹੈ? ਬੁਲਾਈ ਇਹਨੂੰ, ਮੈਂ ਕਰਦੀ ਗੱਲ ਇਹਦੇ ਨਾਲ ਜਰਾ।
ਬਲੋਨੀ ਮੈਂ ਉਹਨਾਂ ਵਿਚਾਰਿਆਂ ਦਾ ਵੀ ਘਰ ਨਾ।
ਤੁਸੀਂ ਪਹਿਲੇ ਗੱਲ ਦੱਸੋ, ਤੁਸੀਂ ਆਪਣੇ ਵੱਲੋਂ ਦੱਸੋ ਵੀ ਸਾਰੀ ਗੱਲ, ਵੀ ਗੱਲ ਕੀ ਹੈ, ਫਿਰ ਮੈਂ ਉਹ ਤੋਂ ਪੁੱਛੂ।
ਭੂਆ ਜੀ, ਗੱਲ ਛੱਡੋ, ਮੈਂ ਘਰੋਂ ਨਿਕਲ ਜਾਣਾ।
ਨਾ, ਇਹੋ ਜਿਹਾ ਕਦਮ ਨਹੀਂ ਚੁੱਕਣਾ।
ਨਹੀਂ ਪੁੱਤ, ਵੇਖੋ ਭੂਆ ਜੀ, ਇੰਨੇ ਇਹਨੂੰ ਰਿਸ਼ਤੇ ਲਿਆਂਦੇ। ਪਹਿਲੇ ਮੇਰੇ ਪੇਕਿਆਂ ਨੇ ਰਿਸ਼ਤਾ ਕਰਾਇਆ ਬਾਹਰ ਦਾ, ਨਹੀਂ ਜੀ ਮੈਂ ਬਾਹਰ ਨਹੀਂ ਜਾਣਾ, ਤੁਸੀਂ ਤੇ ਮੈਨੂੰ ਦੇਸ਼ ਨਿਕਾਲਾ ਦਿੰਦੀਆਂ ਜੇ ਹੈ।
ਹੂੰ। ਅੱਛਾ।
ਜੇ ਮੇਰੀ ਭੈਣ ਆਈ, ਉਹ ਦਿੱਲੀ ਦਾ ਰਿਸ਼ਤਾ ਲਈ ਲੈ, ਮੈਂ ਸ਼ਹਿਰੋਂ ਬਾਹਰ ਮੈਂ ਕਿੱਦਾਂ ਹੋ ਜਾਊਂ? ਸੇਵਕ ਨੇ ਲੋਕਲ ਰਿਸ਼ਤਾ ਲਿਆਂਦਾ, ਉਹਦੀ ਛੋਟੀ ਭੈਣ, ਮੁੰਡਾ ਪਸੰਦ ਆ ਪਰ ਉਹਦੀ ਭੈਣ ਹੈ ਛੋਟੀ, ਨਨਾਣ ਹੈ ਘਰ ਚ ਪਵਾੜੇ ਪਾਊਗੀ।
ਅੱਛਾ।
ਤੇ ਆਪ ਕੀ ਕਰਨ ਦੇ ਇਹ ਨਹੀਂ ਇਹਨਾਂ ਨੂੰ ਸਮਝ ਆਉਂਦੀ।
ਨਹੀਂ ਤੇ ਨਨਾਨਾ ਜ਼ਰੂਰੀ ਪਵਾੜਾ ਹੀ ਪਵਾਉਂਦੀਆਂ? ਇਹਦਾ ਮਤਲਬ ਤੂੰ ਵੀ ਪਵਾੜਾ ਹੀ ਪਾ ਰਹੀ ਹੈ।
ਪੂਰਾ ਪਵਾੜਾ ਉਹਨਾਂ ਦੋਵਾਂ ਜੀਆਂ ਚ ਲੜਾਈ ਕਰਾਤੀ ਆ। ਆਪ ਤੋਂ ਆ ਕੇ ਬਲਦੀ ਦੇ ਤੇਲ ਪਾਤਾ ਮੁੜ ਕੇ ਉਹ ਵਿਚਾਰੀ ਗੁੱਸੇ ਹੋ ਕੇ ਤੇ ਚਲ ਗਈ ਆ।
ਹੂੰ।
ਉਹ ਦਿਲ ਦੀ ਨਹੀਂ ਮਾੜੀ, ਉਹ ਵੀ ਇੱਥੇ ਦੁਖੀ ਹੋ ਕੇ ਗਈ ਆ। ਆਪਸ ਇਹਨਾਂ ਦੋਵਾਂ ਦੀ ਬਹੁਤ ਸੋਹਣੀ ਬਣਦੀ ਸੀ, ਪਰ ਬਸ ਇਹਦਾ ਇੱਕ ਕਲੇਸ਼ ਜੇ।
ਅੱਛਾ। ਕੋਈ ਨਹੀਂ, ਕਰਦੀ ਮੈਂ ਇਹਦੇ ਨਾਲ ਗੱਲ ਜਰਾ। ਮੈਂ ਇਹਨੂੰ ਸਮਝਾਇਆ ਇਹ ਸੀ ਵੀ ਭੈ- ਅਹ ਜਿਹੜੀਆਂ ਭਰਜਾਈਆਂ ਨੇ ਨਾ, ਉਹਨਾਂ ਨੂੰ ਭੈਣਾਂ ਬਣਾ ਕੇ ਰੱਖੀ, ਉਹਨਾਂ ਤੇ ਰੋਬ ਇੰਨਾ ਕੁ ਇਸ ਹਿਸਾਬ ਦਾ ਰੱਖੀ ਕਿ ਉਹ ਤੇਰੀ ਇੱਜ਼ਤ ਕਰਨ।
ਹੂੰ, ਜਿਹੜਾ ਨਜਾਇਜ਼ ਹੀ ਰੋਬ ਪਾਇਆ, ਉਹ ਨਜਾਇਜ਼ ਰੋਬ ਪਾ ਕੇ ਤੇ ਘਰ ਬਰਬਾਦ ਕੀਤਾ ਮੇਰਾ।
ਨਿੱਕੀ ਨਿੱਕੀ ਗੱਲ ਤੇ ਨੋਕਾ ਟੋਕੀ। ਜੇ ਅਸੀਂ ਦੋਵੇਂ ਦਰਾਣੀ ਜਠਾਣੀ ਇਕੱਠੀਆਂ ਬਹਿ ਗਈਆਂ, ਲੈ ਤੁਸੀਂ ਇਕੱਠੀਆਂ ਬੈਠੀਆਂ ਕਿਉਂ ਜੇ? ਜੇ ਬਾਜ਼ਾਰ ਚਲ ਗਈਆਂ, ਤੁਸੀਂ ਦੋਵੇਂ ਇਕੱਠੀਆਂ ਕਿਉਂ ਬਾਜ਼ਾਰ ਜਾਂਦੀਆਂ ਜੇ? ਜੇ ਇਹ ਕੋਈ ਸੂਟ ਕੋਈ ਚੱਜ ਦਾ ਘਰ ਕੱਢ ਕੇ ਪਾ ਲੈਣਾ, ਲੈ ਤੁਸੀਂ ਤੇ ਸੂਟ ਹੀ ਖਰਾਬ ਕਰਦੀਆਂ ਜੇ, ਭਾਰੇ ਭਾਰੇ ਸੂਟ ਘਰੇ ਪਾ ਕੇ ਬਹਿ ਜਾਂਦੀਆਂ ਜੇ।
ਅੱਛਾ, ਮੇਰੀ ਗੱਲ ਸੁਣੋ,
ਇਹੋ ਜਿਹੀਆਂ ਗੱਲਾਂ ਕਰਦੇ ਦੱਸੋ ਚੰਗੇ ਲੱਗਦੇ?
ਹੁਣ ਜੇ ਸਿਮਰਤ ਤੇ ਭਾਬੀ ਦੋਵੇਂ ਬਾਹਰ ਚਲ ਜਾਂਦੇ, ਇਹਨਾਂ ਨੂੰ ਟੁੱਟ ਕੇ ਪੈ ਜਾਣਾ, ਆਖੇ ਤੁਸੀਂ ਕੱਲੀਆਂ ਬਾਹਰ ਗਏ ਆ ਜੀ। ਆਪ ਆਪ ਨਹੀਂ ਇਕੱਲੇ ਜਾਂਦੇ, ਆਪ ਤੇ ਫਿਰ ਨਾਲ ਕੋਈ ਸਾਥੀ ਵੀ ਨਹੀਂ ਹੁੰਦਾ, ਇਕੱਲੇ ਚਲ ਜਾਂਦੇ ਕਿਤੇ ਨਾ ਕਿਤੇ। ਇਹ ਕਿਸੇ ਦੀ ਨੂੰਹ ਨਹੀਂ ਹੈ,
ਨੂੰ ਆ ਬਿਲਕੁਲ,
ਹੁਣ
ਧੀ ਨਹੀਂ ਹੈ ਕਿਸੇ ਦੀ।
ਕੱਲ ਨੂੰ ਬਣਨਾ ਹੀ ਹੈ ਨੂੰ।
ਉਦੋਂ ਨਾ ਹੁਣ ਸਿਮਰਤ ਠੀਕ ਨਹੀਂ ਸੀ, ਸੇਵਕ ਘਰ ਨਹੀਂ, ਮੈਂ ਉਹਨੂੰ ਲੈ ਗਈ। ਮੈਂ ਕਿਹਾ ਚੱਲ ਤੈਨੂੰ ਮੈਂ ਦਵਾਈ ਦਵਾ ਲਿਆਵਾਂ, ਮੁੜ ਕੇ ਜ਼ਿਆਦਾ ਅੱਜ ਕੱਲ ਤੁਹਾਨੂੰ ਪਤਾ ਮੌਸਮ ਖਰਾਬ ਆ, ਜ਼ਿਆਦਾ ਬਿਮਾਰ ਹੋਏਗੀ।
ਹੂੰ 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 ਬਿਲਕੁਲ।
ਕਹਿੰਦੇ ਤੁਸੀਂ ਤੇ ਖਾਣ ਪੀਣ ਗਈਆਂ ਸੀ। ਜਾਂਦੇ ਡਾਕਟਰ ਨਹੀਂ ਮਿਲਿਆ, ਚਲੋ ਦਵਾਈ ਨਹੀਂ ਆਉਂਦਿਆਂ ਹੱਥ ਚੱਕ ਕੇ ਕੀਤੇ, ਦਵਾਈ ਕਿੱਥੇ ਆ ਵਿਖਾਓ।
ਅੱਛਾ।
ਅਸੀਂ ਕਿਹਾ ਡਾਕਟਰ ਨਹੀਂ ਮਿਲਿਆ, ਡਾਕਟਰ ਨਹੀਂ ਸੀ ਬੈਠਾ ਤੇ ਅਸੀਂ ਵਾਪਸ ਆ ਗਏ।
ਲੈ। ਹਾਂ।
ਲੈ ਕਹਿੰਦੀ ਖਾ ਪੀ ਕੇ ਆ ਗਈਆਂ ਜੇ ਤੁਸੀਂ, ਤੁਸੀਂ ਤੇ ਖਾਣ ਪੀਣ ਗਈਆਂ ਸੀ, ਦਵਾਈ ਲੈਣ ਥੋੜਾ ਗਈਆਂ, ਬਹਾਨਿਆਂ ਨਾਲ ਨਿਕਲਦੇ ਆ ਦੱਸੋ।
ਅੱਛਾ, ਫਿਰ ਜੇ ਕੋਈ ਗੱਲ ਕਹਿ ਦਈਏ, ਬਲੈਕਮੇਲ, ਮੈਂ ਮਰ ਜਾਣਾ, ਮੈਂ ਆਪਣੀ ਮਾਂ ਕੋਲ ਚਲ ਜਾਣਾ, ਮੈਂ ਇਹ ਕਰ।
ਹੂੰ। ਇਹ ਕੀ, ਇਹ ਕੋਈ ਹੱਲ ਹੈ?
ਅੱਛਾ, ਉਦਣ ਦਵਾਈ ਵਾਲੀ ਗੱਲ, ਮੈਂ ਦੀਦੀ ਦੇ ਪਿੱਛੇ ਲੱਗ ਕੇ ਸਿਮਰਤ ਨੂੰ ਚਪੇੜ ਮਾਰਨ ਤੱਕ ਚਲ ਗਿਆ। ਐਡੀ ਵੱਡੀ ਗਲਤੀ ਕੀਤੀ ਮੈਂ।
ਪਰ ਨਹੀਂ, ਤੂੰ ਵੀ ਸਮਝਿਆ ਕਰਨਾ ਥੋੜਾ ਜਿਹਾ, ਐਵੇਂ ਥੋੜੀ ਹੱਥ ਚੁੱਕ ਦੇਈਦਾ ਹੁੰਦਾ। ਉਹ ਕੀ ਪਤਾ।
ਉਹ ਅਜੇ ਜੇ ਮੈਂ ਹੱਥ ਚੁੱਕਿਆ ਹੀ ਨਹੀਂ,
ਅੱਛਾ।
ਬਾ ਮੈਂ ਗੱਲ ਹੀ ਕੀਤੀ ਵੀ ਤੇਰੇ ਚਪੇੜ, ਫਿਰ ਮੈਨੂੰ ਫੀਲ ਹੋਇਆ ਵੀ ਯਾਰ ਮੈਂ ਭੈਣ ਦੇ ਪਿੱਛੇ ਲੱਗ ਕੇ ਆਪਣਾ ਘਰ ਖਰਾਬ ਕਰਨ ਦਾ। ਅੱਛਾ, ਉਹ ਗੱਲ ਹੋਈ, ਐਸਾ ਇਹਨਾਂ ਨੇ ਕੋਈ ਮੇਰੇ ਦਿਮਾਗ 'ਚ ਪਾਇਆ, ਚੱਲ ਲੜਾਈ ਸਾਡੀ ਦੋਵਾਂ ਦੀ ਹੋਈ, ਉਹ ਨਿਕਲ ਗਈ।
ਹੋਰ ਤੇ ਹੋਰ ਸੁਣੋ ਭੂਆ ਜੀ, ਕੀ ਕੀ ਕਰਤੂਤਾ ਘੋਲਦੀ ਆ। ਆ ਨਾ ਪਿਛਲੇ ਹਫਤੇ ਨਾ ਵਿਆਹ ਸੀ ਤੇ ਸ਼ਰੀਕੇ 'ਚ ਸਾਡੇ, ਤੇ ਤਿਆਰ ਹੋਏ ਵਿਆਹ ਤੇ ਜਾਣ ਲਈ, ਸਾਰੇ ਜਣੇ ਤਿਆਰ ਹੋਏ, ਬਸ ਨਿਕਲਣ ਹੀ ਲੱਗੇ ਤੇ ਇਸ ਕੁੜੀ ਨੇ ਐਂਡ ਤੁਰਨ ਲੱਗਿਆ ਰੱਟਾ ਪਾਤਾ।
ਹੂੰ ਅੱਛਾ। ਹੂੰ
ਆ ਗਹਿਣਾ ਕਿਉਂ ਪਾਇਆ ਜੇ?
ਕਿਹੜੀ ਗੱਲ ਦਾ?
ਦੱਸੋ, ਸ਼ਰੀਕੇ 'ਚ ਨਹੀਂ ਪਾ ਕੇ ਜਾਣਾ ਗਹਿਣਾ ਤੇ ਕਿੱਥੇ ਪਾ ਕੇ ਜਾਣਾ?
ਲੈ ਤੇ ਜੇ ਹੈਗਾ ਤੇ ਪਾਣ ਲਈ ਹੈ।
ਕਹਿੰਦੀ ਨਹੀਂ, ਗਹਿਣਾ ਨਹੀਂ ਪਾ ਕੇ ਜਾਣਾ, ਸਿਰਫ ਇੱਕ ਇੱਕ ਮੁੰਦਰੀ ਪਾ ਲਓ ਤੇ ਆਰਟੀਫਿਸ਼ਲ ਪਾਓ ਕੰਨਾਂ 'ਚ ਵੀ ਤੇ ਗਲ 'ਚ ਵੀ।
ਹੂੰ
ਦੱਸੋ ਜੇ ਸਾਡੇ ਕੋਲ ਹੈਗਾ ਤੇ ਅਸੀਂ ਪਾਇਆ ਵਾ, ਸਾਡੇ ਬੰਦਿਆਂ ਨੇ ਸਾਨੂੰ ਬਣਾ ਕੇ ਦਿੱਤਾ ਵਾ, ਤੇਰੀ ਕਮਾਈ ਦਾ ਵਾ।
ਪਾਉਣਾ। ਹੂੰ ਆਹੋ ਬਿਲਕੁਲ ਬਿਲਕੁਲ।
ਹਜੇ ਤੇ ਅਸੀਂ ਇਹ ਕਮਾਉਂਦੀ ਨਹੀਂ, ਜੇ ਕਿਤੇ ਘਰ 'ਚ ਕਮਾਉਂਦੀ ਵੀ ਹੁੰਦੀ ਨਾ ਤੇ ਫੇਰ ਕਹਿੰਦੀ ਵੀ ਚੰਗੀ ਲੱਗਦੀ। ਅਸੀਂ ਤੇ ਆਪਣੇ ਬੰਦਿਆਂ ਦੀ ਕਮਾਈ ਦਾ ਪਾਇਆ।
ਫੇਰ ਪਤਾ ਨਹੀਂ ਫੇਰ ਕਿੰਨਾ ਜੀਣਾ ਹਰਾਮ ਕਰਨਾ ਸੀ ਇਹਨੇ ਤੁਹਾਡਾ।
ਬਸ ਬਹੁਤ ਹੀ ਜੀਣਾ ਹਰਾਮ ਕੀਤਾ ਜੇ।
ਹੈਂ।
ਜੇ ਕੰਮ ਵਾਲੀ ਛੁੱਟੀ ਕਰ ਜਾਂਦੀ ਹੈ ਨਾ, ਤੇ ਤੁਹਾਨੂੰ ਪਤਾ ਕੋਠਾ ਆਪਣਾ ਕਿੰਨਾ ਵੱਡਾ ਵਾ, ਕਹੂਗੀ ਝਾੜੂ ਮਾਰੋ।
ਹਾਂ।
ਦੱਸੋ, ਇੱਕ ਦਿਨ ਜੇ ਨਹੀਂ ਵੱਜੂਗਾ ਝਾੜੂ ਕੋਠੇ ਤੇ ਤੇ ਕੀ ਹੋ ਚੱਲਿਆ?
ਕੀ ਹੋ ਜੋ ਨਹੀਂ ਤੇ ਉਹਨੂੰ ਕਹੋ ਇੱਕ ਜਗ੍ਹਾ ਤੇ ਤੂੰ ਕਰ, ਇੱਕ ਤੇ ਜਗ੍ਹਾ ਤੇ ਇਹੀ ਕਰਦੀ ਹੈ।
ਹਾਂ, ਇਹ ਤੇ ਗੱਲ ਆ ਨਾ,
ਆਪ ਨੀ,
ਹਾਂ, ਵੰਡ ਕੇ ਕਰੋ ਨਾ।
ਆਪ ਕੁਝ ਨਹੀਂ ਕਰਨਾ, ਅਗਲੇ ਤੇ ਚੜੀ ਜਾਣਾ ਬਸ ਤੂੰ ਆਹ ਕੰਮ ਕਰ, ਆਹ ਕਰ। ਹੁਣ ਤੁਸੀਂ ਆਵਾਜ਼ ਮਾਰੋ ਤੇ ਸਮਝਾਓ, ਸਾਨੂੰ ਨਹੀਂ ਜੇ ਪਤਾ, ਨਹੀਂ ਤਾਂ ਮੈਂ ਘਰ ਛੱਡ ਕੇ ਨਿਕਲ ਜਾਣਾ, ਮੈਂ ਇੱਥੇ ਨਹੀਂ ਰਹਿਣਾ, ਮੈਨੂੰ ਘੁਟਨ ਮਹਿਸੂਸ ਹੁੰਦੀ ਹੁਣ ਇਹ ਘਰ 'ਚ।
ਉਹ ਜਿਹੜੀ ਕੱਲ ਵਿਆਹੀ ਆਈ ਆ, ਉਹਨੂੰ ਤੇ ਨੱਕ 'ਚ ਦਮ ਕੀਤਾ ਪਿਆ ਦੇ।
ਨਹੀਂ ਕੋਈ ਨਹੀਂ, ਮੈਂ ਬੋਲਾਂ।
ਮੈਂ ਹਜੇ ਉਹਨੂੰ ਬਹੁਤਾ ਕੰਮ ਨਹੀਂ ਕਹਿੰਦੀ ਵੀ ਚੱਲ ਨਵੀਂ ਸਮੀਂ ਵਿਆਹੀ ਆਈ, ਮੈਂ ਆਪ ਬਥੇਰਾ ਕਰ ਲੈਂਦੀ ਆ।
ਹਾਂ, ਨਹੀਂ ਚਲੋ ਨਵੇਂ ਨਵੇਂ ਬੱਚੇ ਦਾ ਹੁੰਦਾ ਹੀ ਆ ਵੀ ਘੁੰਮਣ ਫਿਰਨ ਦਾ ਟਾਈਮ ਹੁੰਦਾ।
ਮੈਂ ਤੇ ਹਾਂ ਮੈਂ ਹੀ ਕਹਿੰਦੀ ਕਿ ਤੁਸੀਂ ਘੁੰਮੋ ਫਿਰੋ, ਇੰਜੋਏ ਕਰੋ, ਤੁਹਾਡਾ ਆਹੀ ਟਾਈਮ ਹੈ ਘੁੰਮਣ ਫਿਰਨ ਦਾ।
ਹਾਂ ਹਾਂ ਬਿਲਕੁਲ ਬਿਲਕੁਲ।
ਪਰ ਨਾ, ਉਹ ਤੇ ਕਹਿ ਦਿੰਦੀ ਨਹੀਂ ਜੀ ਨਾ ਹੀ ਜਾਣਾ ਹੀ ਨਹੀਂ ਕਿਤੇ। ਜੇ ਮੈਂ ਕਹਿ ਦੂੰ ਜਾਓ ਤੁਸੀਂ ਅੱਜ ਬਾਹਰ ਡਿਨਰ ਕਰ ਆਓ ਤੇ ਅਸੀਂ ਕੋਈ ਨਹੀਂ ਨਨਾਣ ਭਰਜਾਈ ਘਰ ਖਾ ਲਾਂਗੇ, ਨਹੀਂ ਜੀ ਇਹਨਾਂ ਨੂੰ ਨਹੀਂ ਜਾਣ ਦੇਣਾ।
ਹਾਂ ਤੇ-
ਤੇ ਜੇ ਸੇਵਾ ਕਹੂਗਾ ਵੀ ਚਲੋ ਤੁਸੀਂ ਵੀ ਦੋਵੇਂ ਨਾਲ ਚੱਲ ਪਓ, ਵੀ ਤੁਸੀਂ ਕੱਲੀਆਂ ਨੇ ਘਰ ਕੀ ਬਣਾਓਗੇ ਕੱਲੀਆਂ ਵਾਸਤੇ?
ਹਾਂ ਹੂੰ
ਨਾ ਕਹਿੰਦੀ ਨਾ ਆਪ ਜਾਣਾ ਤੇ ਨਾ ਤੁਹਾਨੂੰ ਹੀ ਜਾਣ ਦੇਣਾ ਵਾ।
ਆ ਕੀ ਮਤਲਬ ਹੋਇਆ?
ਬਸ ਕਹਿੰਦੀ ਤੁਸੀਂ ਤੇ ਪੈਸਿਆਂ ਤੇ ਜੜਾ ਧਰਿਆ ਵਾ।
ਇਹੋ ਜਿਹੀਆਂ ਨਨਾਣਾਂ, ਇਹੋ ਜਿਹੀਆਂ ਨਨਾਣਾਂ ਤਾਂ ਦੁੱਖ ਦੇਣੀਆਂ ਹੁੰਦੀਆਂ।
ਬਿਲਕੁਲ ਸਹੀ ਕਿਹਾ ਭੂਆ ਜੀ ਤੁਸੀਂ, ਇਹ ਤਾਂ ਸੱਚੀ ਮੁੱਚੀ ਨਾ ਦੁੱਖ ਦੇਣੀ ਨਨਾਣ ਬਣੀ ਹੋਈ ਆ, ਜਿੰਨਾ ਇਹਨੇ ਸਾਨੂੰ ਦੁਖੀ ਕੀਤਾ ਵਾ।
ਬੁਲਾ ਜਰਾ ਇਹਨੂੰ, ਮੈਂ ਇਹਨੂੰ ਪੁੱਛਦੀ ਹਾਂ।
ਬੁਲਾਉਣੀ ਕੋਈ ਨਹੀਂ, ਬੈਠੋ ਤੁਸੀਂ, ਮੈਂ ਬੁਲਾ ਕੇ ਲਿਆ।
ਹਾਂ ਹਾਂ, ਬੁਲਾ ਕੇ ਲਿਆ, ਮੈਂ ਕਰਦੀ ਗੱਲ। ਹੱਦ ਹੀ ਹੋ ਗਈ ਹੈ। ਕੀ ਮੈਂ ਕਿਹਾ ਸੀਗਾ ਕਿ ਹੈ ਪਿਆਰ ਨਾਲ ਰੱਖੀ ਦੋਵਾਂ ਭਰਜਾਈਆਂ ਨੂੰ ਤਾਂ ਕਿ ਉਹਨਾਂ ਨੂੰ ਮਿੱਠ ਆਪਸ ਚ ਮਿਲ ਕੇ ਰਹਿਣਾ ਆਵੇ। ਤੂੰ ਵੱਡੀ ਹੈ, ਤੂੰ ਸਿਆਣੀ ਹੈ, ਤੂੰ ਸਮਝਦਾਰ ਹੈ। ਕਿਹੜੇ ਪਾਸੇ ਨੂੰ ਤੁਰ ਪਈ ਹੈ, ਆਪਣਾ ਹੀ ਰੋਬ ਜਮਾਨ ਲੱਗ ਗਈ। ਤੂੰ ਵੀ ਕਿਸੇ ਦਿਨ ਕਿਸੇ ਦੇ ਘਰ ਜਾਣਾ ਏ, ਇੰਨੀ ਤੇਰੀ ਉਮਰ ਹੋ ਗਈ ਹੈ, ਤੂੰ ਵਿਆਹ ਕਰ, ਤੂੰ ਆਪਣੇ ਘਰ ਜਾ, ਇਹਨਾਂ ਨੂੰ ਆਪਣੇ ਘਰ ਰਸਨ ਵਸਣ ਦੇ। ਉਲਟਾ ਹੀ ਹੋ ਗਿਆ ਹੈ, ਉਹਨਾਂ ਦੇ ਘਰ ਉਜਾੜੀ ਜਾਂਦੀ ਹੈ ਤੇ ਆਪ ਇੱਥੇ ਬੈਠੀ।
ਕੀ ਕਰਨ ਦੇ ਜੀ ਦੀਦੀ?
ਨਾ ਬੁਲਾਓ, ਰਹਿਣ ਦੋ ਦੀਦੀ ਨਾ ਕਹੋ, ਪਹਿਲਾਂ ਲੜ ਪੈਂਦੇ ਫਿਰ ਦੀਦੀ ਦੀਦੀ ਕਰਦੇ ਆ।
ਚਲੋ ਕੋਈ ਨਹੀਂ, ਉੱਠੋ, ਮੇਰੀ ਗੱਲ ਤੇ ਸੁਣ ਲਓ।
ਠੀਕ ਹੈ, ਰਹਿਣ ਦੋ ਭਾਬੀ। ਆ ਤੁਹਾਡਾ ਮੇਰਾ ਨਹੀਂ ਨਾ ਕਹਿਤਾ ਨਾ ਤੁਸੀਂ ਅੱਜ।
ਸਹੁਰੇ ਭੇਜਣ ਦੀ ਤੁਹਾਨੂੰ ਪਈ ਹੈ ਨਾ, ਸਹੁਰੇ ਚਲ ਜਾ, ਸਹੁਰੇ ਚਲ ਜਾ।
ਤੁਹਾਡਾ ਹੀ ਹੈ। ਤੁਹਾਡਾ ਹੀ ਹੈ, ਸਭ ਕੁਝ ਤੁਹਾਡਾ ਵਾ, ਘਰ ਵੀ ਤੁਹਾਡਾ ਵਾ, ਭਰਾ ਵੀ ਤੁਹਾਡੇ, ਭਾਬੀਆਂ ਵੀ ਤੁਹਾਡੀਆਂ ਵਾ। ਐਵੇਂ ਨਾ ਨਾਰਾਜ਼ ਹੋਇਆ ਕਰੋ। ਤੇ ਉਧਰ ਭੂਆ ਜੀ ਆਏ ਆ, ਉਹ ਆ ਕੇ ਮਿਲੋ।
ਭੂਆ ਜੀ ਆਏ ਨੇ?
ਹਾਂ, ਭੂਆ ਜੀ ਆਏ, ਤੁਹਾਨੂੰ ਬੁਲਾਉਂਦੇ।
ਤੇ ਫਿਰ ਮੈਨੂੰ ਦੱਸਿਆ ਨੀ ਭੂਆ ਜੀ ਆਏ ਨੇ।
ਹੁਣ ਇਹ ਤੇ ਆਏ, ਮੈਂ ਤਾਂ ਹੀ ਤੇ ਬੁਲਾਉਣ ਆਈ ਹਾਂ ਤੁਹਾਨੂੰ।
ਲੈ, ਹੱਦ ਹੋ ਗਈ ਹੈ। ਪਹਿਲਾਂ ਉਹਨਾਂ ਨਾਲ ਬਹਿ ਕੇ ਕਰ ਲਈ ਹੋਣੀਆਂ ਚੁਗਲੀਆਂ ਪੰਜ ਸੌ। ਸ਼ਰਮ ਤਾਂ ਤੁਹਾਨੂੰ ਹੈਗੀ ਨਹੀਂ ਕਿ ਮੈਨੂੰ ਪਹਿਲਾਂ ਦੱਸ ਦਵੋ।
ਕੋਈ ਚੁਗਲੀਆਂ ਨਹੀਂ ਕੀਤੀਆਂ, ਬਸ ਉਹਨਾਂ ਨੂੰ ਪਾਣੀ ਪਿਲਾਇਆ ਤੇ ਮੈਂ ਤੁਹਾਨੂੰ ਬੁਲਾਉਣ ਆ ਗਈ।
ਤੁਹਾਡਾ ਫਰਜ਼ ਬਣਦਾ ਸੀ ਜਦੋਂ ਭੂਆ ਜੀ ਨੇ ਗੇਟ ਟੱਪਿਆ ਨਾ, ਮੈਨੂੰ ਉਸੇ ਵੇਲੇ ਆਵਾਜ਼ ਦੇਵੋ ਤੇ ਅੰਜੂ ਦੀਦੀ ਜੀ, ਭੂਆ ਜੀ ਆਏ ਜੇ ਹੈਂ। ਤੇ ਪਹਿਲਾਂ ਆਪ ਜੱਫੀਆਂ ਪਾ ਲਈਆਂ, ਅਗਲਿਆਂ ਨੂੰ ਜਤਾ ਤਾ ਨਾ ਤੇ ਅੰਜੂ ਅੰਦਰ ਆਰਾਮ ਕਰਨ ਡਈ ਹੈ, ਹੈਨਾ? ਇਹੀ ਗੱਲ ਹੈਗੀ ਹੈ ਨਾ। ਸਭ ਸਮਝਦੀ ਮੈਂ ਤੁਹਾਡੀਆਂ ਸਾਰਿਆਂ ਦੀਆਂ ਚਾਲਾਂ। ਤੁਹਾਨੂੰ ਨਾ ਸਮਝ ਚੰਗੀ ਨਹੀਂ ਲੱਗਦੀ, ਤੇ ਜਦੋਂ ਮੈਂ ਤਾਂ ਬੋਲਦੀ ਆ ਨਾ, ਤੁਹਾਨੂੰ ਮੈਂ ਤਾਂ ਹੀ ਮਾੜੀ ਲੱਗਦੀ ਆ। ਉਹ ਤਾਂ ਖੇਖਣ ਕਰਕੇ ਚਲ ਗਈ ਹੈ ਤੇ ਤੁਸੀਂ ਹੁਣ ਮੈਨੂੰ ਖੇਖਣ ਕਰਕੇ ਵਿਖਾਓਗੇ ਕਿ ਨਨਾਣ ਮਾੜੀ ਹੈ, ਹੈਨਾ? ਬੜਾ ਦੁੱਖ ਦੇਣ ਡਈ ਹੈ, ਜਾਨ ਤਾਂ ਮੈਨੂੰ ਔਖਾ ਕੀਤਾ ਹੋਇਆ ਹੈ। ਪਰ ਜਿੰਨੀ ਮੈਨੂੰ ਤੁਸੀਂ ਸਾਰਿਆਂ ਨੂੰ ਦੁਖੀ ਕੀਤਾ ਹੋਇਆ ਨਾ, ਇਹ ਮੈਂ ਜਾਣਦੀ ਤੇ ਮੇਰਾ ਰੱਬ ਜਾਣਦਾ ਮੈਂ ਆਪਣੀ ਮਾਂ ਬਿਨਾਂ ਕਿੱਦਾਂ ਰਹਿੰਦੀ। ਆਈ ਨਾ ਮੇਰੀ ਭੂਆ, ਦੇਖਿਆ ਨਾ, ਜਾਨ ਨੂੰ ਜਾਨ ਦੀ ਤਾਂ ਹੁੰਦੀ ਹੈ। ਉਹਨੂੰ ਪਤਾ ਹੈ ਉਹਦੀ ਕੁੜੀ ਔਖੀ ਹੈਗੀ ਉੱਥੇ।
ਜੇ ਤੁਹਾਨੂੰ ਪਹਿਲਾਂ ਬੁਲਾ ਲੈਂਦੀ ਨਾ, ਫਿਰ ਤੁਸੀਂ ਕਹਿਣਾ ਸੀ ਆਏ ਗਏ ਨੂੰ ਪਹਿਲੇ ਪਾਣੀ ਧਾਣੀ ਪੁੱਛੀਦਾ ਵਾ ਤੇ ਪਹਿਲੇ ਸਾਰੇ ਘਰ ਚ ਢੰਡੋਰਾ ਪੱਟਣ ਲੱਗ ਜੀਦਾ ਵਾ।
ਐਡੀ ਜ਼ਬਾਨ ਚਲਾਓ ਮੇਰੇ ਅੱਗੇ, ਕੋਈ ਆ ਜਾਏਗਾ ਮੈਂ।
ਜਾਓ ਹੁਣ ਜਾ ਕੇ ਤੇ ਮਿਲ ਲਓ ਭੂਆ ਨੂੰ।
ਹਾਏ ਹਾਏ, ਕਿੱਦਾਂ ਬੋਲਦੀ ਮੈਨੂੰ ਟੁੱਟ ਕੇ। ਬੰਦਾ ਪੁੱਛੇ ਕੋਈ ਲਿਹਾਜ਼ ਨਹੀਂ ਤੈਨੂੰ ਬੋਲਣ ਦਾ। ਕਰਦੀ ਮੈਂ ਭੂਆ ਜੀ ਨਾਲ ਗੱਲ, ਇਹਨਾਂ ਦੀਆਂ ਜ਼ਬਾਨਾਂ ਨੂੰ ਲਗਾਮ ਪਾ ਲਓ, ਨਹੀਂ ਤਾਂ ਮੈਂ ਤਾਂ ਘਰ ਛੱਡ ਕੇ ਚਲ ਜਾਣਾ ਮੈਂ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਭੂਆ ਜੀ।
ਕੀ ਹੋਇਆ? ਕੀ ਹੋਇਆ?
ਤੁਸੀਂ ਆਏ ਨਾ, ਮੈਨੂੰ ਲੈ ਜਾਓ ਉੱਥੋਂ ਭੂਆ ਜੀ, ਮੈਂ ਨਹੀਂ ਰਹਿਣਾ ਇੱਥੇ।
ਹੋਇਆ ਕੀ ਹੈ? ਦੱਸੇਗੀ ਵੀ ਕੁਛ?
ਪਹਿਲਾਂ ਤੁਸੀਂ ਦੱਸੋ, ਇੰਨੇ ਦਿਨਾਂ ਬਾਅਦ ਕਿਉਂ ਆਏ ਇੱਥੇ?
ਵੇਖ ਪੁੱਤਰ, ਮੈਂ ਇੱਕ ਜਗ੍ਹਾ ਤੇ ਥੋੜੀ ਰਹਿ ਸਕਦੀ ਹਾਂ। ਸੱਤ ਅੱਠ ਮਹੀਨੇ ਮੈਨੂੰ ਘਰ ਰਹਿਣਾ ਪੈਂਦਾ, ਫਿਰ ਦੋ ਮਹੀਨੇ ਇੱਕ ਭਰਾ ਵੱਲ ਰਹਿੰਦੀ, ਦੋ ਪ- ਮਹੀਨੇ ਇੱਕ ਭਰਾ ਵੱਲ, ਕਿਉਂਕਿ ਪਤਾ ਹੈ ਨਾ ਵੀ ਭਰਾ ਹੈ ਨਹੀਂ। ਹੁਣ ਅਕਸਰ ਇੱਧਰ ਘਰਾਂ 'ਚ ਵੀ ਵੇਖਣਾ ਪੈਂਦਾ, ਮੈਨੂੰ ਆਣਾ ਪੈਂਦਾ ਹੈ। ਹੁਣ ਮੈਂ ਦੋ ਮਹੀਨੇ ਰਵਾਂਗੀ।
ਮੇਰੀ ਜ਼ਿੰਦਗੀ ਤਾਂ ਖਰਾਬ ਹੋਈ ਪਈ ਹੈ ਨਾ।
ਕੀ ਹੋਇਆ ਕੀ ਹੈ?
ਮੈਂ ਇਹਨਾਂ ਪਿੱਛੇ ਆਪਣਾ ਸਭ ਕੁਝ ਕੁਰਬਾਨ ਕੀਤਾ ਪਿਆ ਹੈ। ਹੈਂ?
ਹੂੰ।
ਇੰਨਾ ਜਿਹਾ ਹੁੰਦਾ ਸੀ ਸੇਵਕ, ਜਦੋਂ ਦੀ ਇਹਨੂੰ ਪਾਲਿਆ ਵਾ, ਮੇਰੇ ਅੱਗੇ ਨੀ ਜ਼ਬਾਨ ਚਲਾਉਣ ਲੱਗ ਪਿਆ।
ਹਾਂ।
ਵੱਡੀ ਭਾਬੀ ਹੱਥੀਂ ਵਿਆਹ ਕੇ ਲਿਆਈ ਹੈ, ਛੋਟੀ ਉਹਨੇ ਆਪ ਪਸੰਦ ਕਰਕੇ ਵਿਆਹ ਕੀਤਾ ਹੈ। ਕਦੀ ਮੈਂ ਕੁਝ ਨਹੀਂ ਕਿਹਾ।
ਹੂੰ।
ਇਹ ਕੋਈ ਤਰੀਕਾ ਹੈ? ਮੇਰੇ ਅੱਗੇ ਇੰਨਾ ਨਾ ਬੋਲਦੇ ਆ। ਮੈਂ ਸਮਝਾਨੀ ਆ, ਮੈਂ ਵੱਡਿਆਂ ਦੀ ਤਰ੍ਹਾਂ ਸਮਝਾਨੀ ਆ ਕਿ ਇਹ ਕੰਮ ਕਰੋ, ਐਦਾਂ ਕਰੋ, ਇਹ ਨਾ ਕਰੋ। ਤੁਸੀਂ ਕਿਹਾ ਨਾ ਤੇ ਥੋੜਾ ਸਮਝਾਇਆ ਕਰ, ਸਮਝਾ ਕੇ ਰੱਖ, ਪਰ ਮੇਰੀ ਇੱਜ਼ਤ ਨਹੀਂ ਕਰਦੇ।
ਹੂੰ। ਸਮਝਾ ਕੇ, ਹਾਂ ਹਾਂ। ਮੈਂ ਅੱਛਾ ਠੀਕ ਹੈ, ਨਹੀਂ ਇੱਜ਼ਤ ਕਰਦੇ ਨਾ, ਤੇ ਫਿਰ ਕਿਉਂ ਇਹਨਾਂ ਦੀ ਗੁਲਾਮੀ ਸਹਿਨੀ ਹੈ? ਕਿਉਂ ਇਹਨਾਂ ਦੇ ਅਧੀਨ ਹੋ ਕੇ ਬੈਠੀ ਹੋਈ ਹੈ? ਕਿਉਂ ਨਹੀਂ ਕਰਾਂਦੀ ਵਿਆਹ? ਵਿਆਹ ਕਰਾ, ਆਪਣੇ ਘਰ ਜਾ, ਹੈ ਉੱਥੋਂ ਆ, ਆ ਕੇ ਰੋਬ ਪਾ। ਕੀ ਲੋੜ ਹੈ ਏਦਾਂ ਇਹਨਾਂ ਦੇ ਥੱਲੇ ਲੱਗ ਕੇ ਇਹਨਾਂ ਦੇ ਕੰਮ ਕਰਨ ਦੀ, ਇਹਨਾਂ ਦੇ ਜੀ ਹਜ਼ੂਰੀ ਕਰਨ ਦੀ? ਵੇਖ ਤੂੰ ਕਿੰਨਾ ਰੋਨੀ ਹੈ ਹੁਣ, ਕਿੰਨਾ ਮਨ ਭਰਦੀ ਹੈ।
ਗਲਤੀ ਹੋ ਗਈ ਭੂਆ ਜੀ ਮੇਰੇ ਕੋਲੋਂ, ਮੈਨੂੰ ਵੀ ਵਿਆਹ ਕਰਕੇ ਚਲ ਜਾਣਾ ਚਾਹੀਦਾ ਸੀ।
ਹਾਂ, ਤੇ ਧੀ
ਇਹਨਾਂ ਨੂੰ ਵੀ ਅਕਲ ਆਂਦੀ, ਘਰ 'ਚ ਕੋਈ ਵੱਡਾ ਨਹੀਂ ਹੈਗਾ।
ਨਹੀਂ, ਤੇ ਧੀਆਂ ਆਪਣੇ ਘਰ ਹੀ ਸੋਹਣੀਆਂ ਲੱਗਦੀਆਂ ਵਿਆਹ ਕਰਾ ਕੇ।
ਭੂਆ ਜੀ, ਇਹ ਘਰ ਮੇਰਾ ਹੀ ਹੈ।
ਇਹ ਘਰ ਤੇਰਾ ਨਹੀਂ ਹੈ, ਇਹ ਘਰ ਨੂੰਹਾਂ ਦਾ ਹੈ ਹੁਣ। ਤੇਰਾ ਘਰ ਉਹ ਹੋਏਗਾ ਜਿੱਥੇ ਤੂੰ ਵਿਆਹ ਕੇ ਜਾਣਾ।
ਭੂਆ ਜੀ, ਇਹ ਕੀ ਕਹੀ ਜਾਂਦੇ ਹੋ? ਆ ਘਰ ਮੇਰਾ ਨਹੀਂ?
ਇਹ ਤੇਰਾ ਘਰ ਹੈ, ਤੂੰ ਜੰਮੇ ਪਲੇ ਹੈ, ਸੇਵਕ ਵੀ ਇੱਥੇ ਜੰਮਿਆ ਪਲਿਆ ਹਨਾ, ਉਹਦਾ ਵੀ ਘਰ ਓਨਾ ਹੀ ਹੈ, ਹਨਾ।
ਮੈਂ ਜੰਮੀ ਪਲੀ ਇੱਥੇ। ਹਾਂ ਹਾਂ, ਬਿਲਕੁਲ ਉਹਦਾ ਵੀ ਹੈ।
ਤੇ ਜਦੋਂ ਤੂੰ ਅਹ, ਅੱਛਾ, ਕਿਹੜੇ ਧੀ ਜਿਹੜੀ ਹੈ ਰਾਜੇ ਰਾਣੀਆਂ ਨੇ ਰੱਖੀ ਹੈ ਕੋਈ ਧੀ? ਕਿਸੇ ਕੋਈ ਸੁਣੀ ਹੈ ਵੀ ਧੀ ਉਹਨੇ ਆਪਣੇ ਕੋਲ ਰੱਖ ਲਈ ਹੋਵੇ? ਨਹੀਂ ਨਾ, ਹਰ ਇੱਕ ਕੋਈ ਵਿਆਹੁੰਦਾ ਹੈ। ਫਿਰ ਤੂੰ ਕਿਉਂ ਨਹੀਂ ਵਿਆਹ ਕਰਾਂਦੀ?
ਇਹਨਾਂ ਕਰਕੇ ਇਹਨਾਂ ਦਾ ਕੌਣ ਧਿਆਨ ਰੱਖੇਗਾ?
ਕਿਉਂ ਨਹੀਂ ਰੱਖਣਗੀਆਂ ਇਹ ਆਪਣੀਆਂ? ਇਹ ਛੋਟੀਆਂ ਨੇ, ਬੱਚੀਆਂ ਨੇ, ਵੀ ਇਹਨਾਂ ਨੂੰ ਸਮਝ ਨਹੀਂ ਹੈਗੀ।
ਇਹਦਾ ਮਤਲਬ ਮੈਂ ਗਲਤ ਹੈਗੀ ਹਾਂ, ਮੈਂ ਸਮਝਾਉਂਦੀ ਰਹੀ ਹਾਂ।
ਸਮਝਾਣਾ ਗਲਤ ਨਹੀਂ ਹੈ, ਲੇਕਿਨ ਰੋਬ ਪਾਣਾ ਗਲਤ ਹੈ। ਉਹਨਾਂ ਨੂੰ ਮੈਂ ਤੈਨੂੰ ਇਹ ਕਿਹਾ ਸੀ ਪਿਆਰ ਨਾਲ ਰੱਖੀ, ਐ ਨਹੀਂ ਸੀ ਕਿਹਾ ਰੋਬ ਨਾਲ ਰੱਖੀ। ਇਹ ਤਾਂ ਨਹੀਂ ਕਿਹਾ ਸੀ ਮੈਂ ਕਦੀ ਵੀ ਰੋਬ ਨਾਲ ਰੱਖੀ। ਮੈਂ ਤੈਨੂੰ ਇਹਨਾਂ ਇੰਨਾ ਕਿਹਾ ਸੀ ਕਿ ਇਹਨਾਂ ਨੂੰ ਪਿਆਰ ਨਾਲ ਰੱਖੀ, ਇਹ ਦੋਨੋਂ ਇਕੱਠੀਆਂ ਰਹਿਣ, ਇਹਨਾਂ 'ਚ ਫਿੱਕ ਨਾ ਪਵੇ, ਹੈਨਾ? ਇਹ ਕਿਹਾ ਸੀ ਨਾ?
ਕਿਹਾ ਸੀ।
ਹਾਂ, ਤੇ ਇਹ ਤਾਂ ਨਹੀਂ ਕਿਹਾ ਸੀ ਕਿ ਉਹਨਾਂ ਤੇ ਰੋਬ ਪਾਵੀਂ ਤਾਂ ਕਿ ਉਹ ਅਹ, ਮਤਲਬ ਉਹ ਥੱਲੇ ਲੱਗ ਕੇ ਰਹਿਣ ਤੇਰੇ। ਹੁਣ ਵੇਖਿਆ ਸੇਵਕ ਦਾ ਘਰ ਖਰਾਬ ਹੋ ਗਿਆ।
ਨਹੀਂ, ਪਰ ਭੂਆ ਜੀ, ਮੈਂ ਨਹੀਂ ਕੀਤਾ, ਉਹ ਬੜੀ ਬਕਵਾਸ ਕਰਨ ਡਈ ਸੀ ਮੇਰੇ ਅੱਗੇ।
ਆ ਵੇਖ, ਇਹ ਭਰਜਾਈ ਲਈ ਵਰਡ ਹੈ ਤੇਰੇ।
ਮਤਲਬ ਸੌਰੀ ਭੂਆ ਜੀ, ਉਹ ਬਹੁਤ ਗਲਤ ਬੋਲਦੀ ਪਈ ਸੀ ਮੇਰੇ ਨਾਲ। ਫਿਰ ਮੈਨੂੰ ਗੁੱਸਾ ਆਇਆ, ਮੈਂ ਹੱਥ ਇੰਜ ਕੀਤਾ, ਪਰ ਮੈਂ ਥੱਪੜ ਨਹੀਂ ਮਾਰਿਆ, ਮੈਂ ਡਰਾਇਆ ਹੀ ਸੀ।
ਹਾਂ, ਤੂੰ ਤੂੰ ਹੱਥ ਚੁੱਕਿਆ ਹੈ, ਜਦੋਂ ਬੱਚੇ ਵੱਡੇ ਹੋ ਜਾਣ ਨਾ, ਉਦੋਂ ਹੱਥ ਚੁੱਕਿਆ ਤੇ ਮਾਰਿਆ, ਕਿਹਾ ਤੇ ਮਾਰਿਆ ਵੀ ਇੱਕ ਬਰਾਬਰ ਹੋ ਜਾਂਦਾ।
ਮੈਨੂੰ ਕੀ ਪਤਾ ਮੈਂ ਕਿਹੜੀ ਮਾਂ ਹੈਗੀ, ਮੈਂ ਤਾਂ ਨਨਾਣ ਹੈਗੀ ਆ ਨਾ।
ਮਾ-
ਮਤਲਬ
ਨਨਾਣ ਹੈਗੀ ਨੀ, ਤੂੰ ਹੈ ਭੈਣ ਹੈ, ਵੱਡੀ ਹੈ, ਹੈਂ, ਤੂੰ ਭੈਣ ਬਣ ਕੇ ਰਹਿ, ਇਹਨਾਂ ਦੀ ਭੈਣ ਬਣ, ਨਾ ਕਿ ਨਨਾਣ ਬਣ।
ਸਮਝ ਗਈ ਭੂਆ ਜੀ, ਤੁਸੀਂ ਕੀ ਸਮਝਾਉਣਾ ਚਾਹੁੰਦੇ ਹੋ।
ਹਾਂ
ਵਾਕਈ ਗਲਤੀ ਹੋ ਗਈ। ਮੈਂ ਵੀ ਵਿਆਹ ਨਹੀਂ ਕਰਾਉਂਦੀ ਇਸੇ ਡਰ ਨਾਲ ਕਿ ਘਰ 'ਚ ਕੋਈ ਨਨਾਣ ਹੋਏਗੀ, ਜੇਠ ਜਠਾਣੀ ਹੋਣਗੇ, ਮੇਰੇ ਤੇ ਰੋਬ ਬੜਾ ਪਾਉਣਗੇ।
ਹਾਂ,
ਮੈਂ ਵੀ ਉਹੀ ਕੁਛ ਕਰਦੀ ਪਈ ਆ।
ਕਰਦੀ ਪਈ ਹੈ, ਬਿਲਕੁਲ। ਇਹੀ ਮੈਂ ਤੈਨੂੰ ਸਮਝਾਉਣਾ ਚਾਹੁੰਦੀ ਸੀ ਵੀ ਤੂੰ ਕੀ ਕਰ ਰਹੀ ਹੈ ਖੁਦ। ਜੇ ਤੂੰ ਨਨਾਣ ਹੈ, ਕਿਸੇ ਘਰ ਚ ਨਨਾਣ ਹੈ, ਤੇ ਤੂੰ ਕਹਿੰਦੀ ਹੈ ਛੋਟੀ ਜਿਹੀ ਵੀ ਹੈ, ਤੇ ਤੂੰ ਕਹਿੰਦੀ ਹੈ ਮੈਂ ਉੱਥੇ ਵਿਆਹ ਨਹੀਂ ਕਰਾਉਣਾ। ਉਹ ਛੋਟੀ ਜਿਹੀ ਤੇਰੇ ਤੇ ਰੋਬ ਪਾ ਲੇਗੀ। ਤੂੰ ਤਾਂ ਇਹਨਾਂ ਸਾਰਿਆਂ ਤੋਂ ਵੱਡੀ ਸੀ ਤੇ ਤੂੰ ਰੋਬ ਪਾਇਆ ਵੀ ਬ- ਹਨਾ, ਫਰਜ਼ ਸੀ, ਗਲਤ ਸੀ ਨਾ।
ਮੈਂ ਬਹੁਤ ਜ਼ਿਆਦਾ ਦੁਖੀ ਕੀਤਾ ਫਿਰ ਤੇ ਨਿੱਕੀ ਨਿੱਕੀ ਗੱਲ ਤੇ ਟੋਕਾ ਟਾਕੀ ਕੀਤੀ ਹੈ।
ਤੂੰ ਤੂੰ ਭੈਣਾਂ ਵਰਗੀ ਨਨਾਣ ਨਹੀਂ ਬਣੀ, ਤੂੰ ਦੁੱਖ ਦੇਣੀ ਨਨਾਣ ਬਣੀ।
ਏਦਾਂ ਨਾ ਕਹੋ, ਮਤਲਬ ਮੈਂ ਇੰਨੀ ਜਾਨ ਔਖੀ ਨੂੰਹਾਂ ਦੀ ਕਰਤੀ ਘਰ 'ਚ।
ਤੂੰ ਖੁਦ ਸੋਚ ਕਿ ਤੂੰ ਕੀ ਕੀ ਕਰਦੀ ਰਹੀ ਹੈ, ਆਪਣੇ ਦਿਮਾਗ 'ਚ ਸੋਚ।
ਸਭ ਕੁਛ ਆ ਗਿਆ ਧਿਆਨ 'ਚ ਭੂਆ ਜੀ। ਮੰਨਦੀ ਆ ਮੈਂ, ਮੇਰੇ ਕੋਲ ਅਣਜਾਣੇ 'ਚ ਬਹੁਤ ਗਲਤੀਆਂ ਹੋ ਗਈਆਂ।
ਪਰ ਮੈਂ ਜਾਣਬੁੱਝ ਕੇ ਕੁਛ ਨਹੀਂ ਕੀਤਾ। ਮੈਨੂੰ ਲੱਗਾ ਮੈਂ ਸੰਭਾਲਦੀ ਪਈ ਆ।
ਹੁਣ ਸੰਭਾਲੇਂਗੀ?
ਨਹੀਂ, ਹੁਣ ਮੈਂ ਵਿਆਹ ਕਰਕੇ ਜਾਵਾਂਗੀ।
ਚਾਹੇਂਗੀ ਨਾ? ਤੇ ਹੁਣ ਇੱਕ ਕੰਮ ਹੋਰ ਕਰਨਾ ਹੈ, ਪਹਿਲੇ ਸੇਵਕ ਦੀ ਵਹੁਟੀ ਨੂੰ ਲੈ ਕੇ ਆਣਾ ਹੈਨਾ, ਉਹਨੂੰ ਲੈ ਕੇ ਆਣਾ ਤੇ ਆਪਣੀ ਵੱਡੀ ਭਾਬੀ ਤੋਂ ਵੀ ਮਾਫੀ ਮੰਗਣੀ ਹੈ ਨਾ।
ਹਾਂ, ਬਿਲਕੁਲ ਲੈ ਕੇ ਆਵਾਂਗੀ ਸਿਮਰਤ ਨੂੰ, ਜ਼ਰੂਰ ਲਿਆਵਾਂਗੀ, ਬਿਲਕੁਲ ਮੰਗਾਂਗੀ।
ਚਲੋ ਮੇਰੇ ਸਾਹਮਣੇ ਕਰੋ ਤਾਂ ਕਿ ਤੁਸੀਂ ਹੱਸਦੇ ਵਸਦੇ ਰਹੋ ਤੇ ਮੈਨੂੰ ਵੀ ਖੁਸ਼ੀ ਹੋਵੇ ਕਿ ਹਾਂ ਮੇਰੇ ਭਰਾ ਦਾ ਘਰ ਜਿਹੜਾ ਹੈ ਨਾ ਉੱਥੇ ਠੰਡ ਹੈ, ਖੁਸ਼ੀ ਖੁਸ਼ੀ ਨੇ ਸਾਰੇ, ਹੈ ਨਾ।
ਠੀਕ ਹੈ, ਠੀਕ ਹੈ ਭੂਆ ਜੀ।
ਹਾਂ
ਭਾਬੀ, ਸੇਵਕ, ਆ ਵੇਖੋ, ਵੱਡੀ ਆ ਨਾ, ਹੱਥ ਜੋੜ ਕੇ ਮਾਫੀ ਮੰਗ ਲੈਂਦੀ ਆ। ਮੇਰੇ ਕੋਲ ਅਣਜਾਣੇ 'ਚ ਗਲਤੀ ਹੋ ਗਈ। ਮੈਂ ਸਿਮਰਤ ਨੂੰ ਆਪ ਜਾ ਕੇ ਤੇਰੇ ਸਹੁਰਿਓ ਉਹਨੂੰ ਲੈ ਕੇ ਆਵਾਂਗੀ, ਤੇ ਜਿਹੜਾ ਤੂੰ ਰਿਸ਼ਤਾ ਲੈ ਕੇ ਆਇਆ ਨਾ ਮੇਰੇ ਵਾਸਤੇ, ਮੈਂ ਉਹਦੇ ਲਈ ਹਾਂ ਕਰਦੀ ਆ, ਬਿਨਾਂ ਕੁਝ ਪੁੱਛਿਆ, ਬਿਨਾਂ ਕਿਸੇ ਗੱਲ ਕੀਤਿਆਂ ਮੈਂ ਵਿਆਹ ਲਈ ਹਾਮੀ ਭਰਦੀ ਆ ਭੂਆ ਜੀ ਦੇ ਸਾਹਮਣੇ।
ਮਾਫੀ ਮੇਰੇ ਕੋਲ ਮੰਗਣ ਦਾ ਨਹੀਂ ਫਾਇਦਾ, ਮਾਫੀ ਮੰਗੋ ਸਿਮਰਤ ਕੋਲ ਜਿਹਦੇ ਨਾਲ ਤੁਸੀਂ ਗਲਤ ਕੀਤਾ।
ਹਾਂ, ਮੈਂ ਮੰਗਾਂਗੀ, ਪਰ ਇਹਨਾਂ ਨੂੰ ਵੀ ਕਹੋ ਨਾ ਮੈਨੂੰ ਮਾਫ ਕਰ ਦੇਣ, ਮੈਂ ਬਹੁਤ ਪਰੇਸ਼ਾਨ ਕੀਤਾ ਹੈ।
ਚੱਲ ਸੇਵਕ, ਭਰਾਵਾਂ ਦਾ ਵੱਡਪਨ ਉਸੇ ਚ ਹੁੰਦਾ ਹੈ ਕਿ ਭੈਣ ਦੀਆਂ ਛੋਟੀਆਂ ਛੋਟੀਆਂ ਗਲਤੀਆਂ ਨੂੰ ਮਾਫ ਕਰਦਾ ਰਹੇ,
ਮੈਂ ਤਾਂ ਬਸ ਸੋਚਦੀ ਸਾਂ ਕਿ ਕੁਝ ਗਲਤ ਨਾ ਹੋਣ ਭਰਜਾਈਆਂ ਕੋਲੋਂ।
ਹੈਨਾ। ਵੱਡੀ ਭੈਣ ਹੈ, ਮਾਵਾਂ ਬਰਾਬਰ ਹੈ, ਹੈਂ। ਜੇ ਉਹਨੇ ਗਲਤੀਆਂ ਕੀਤੀਆਂ ਨੇ ਨਾ, ਅੱਜ ਉਹ ਗਲਤੀਆਂ ਨੂੰ ਰਿਅਲਾਈਜ਼ ਹੋ ਗਈ।
ਕੋਈ ਨਹੀਂ ਦੀਦੀ, ਤੁਸੀਂ ਮਾਫੀ ਨਾ ਮੰਗੋ, ਤੁਸੀਂ ਮਾਫੀ ਮੰਗਦੇ ਨਾ ਸਾਡੇ ਤੋਂ ਚੰਗੇ ਨੀ ਲੱਗਦੇ।
ਚੱਲ ਮਾਫ ਕਰ
ਸੇਵਕ ਛੱਡ ਦੇ ਗੁੱਸਾ ਹੁਣ।
ਨਹੀਂ ਭਾਬੀ, ਇਹ ਤਾਂ ਤੁਹਾਡਾ ਵੱਡਾ ਪਨ ਹੈਗਾ ਵੈ। ਸਭ ਤੋਂ ਜ਼ਿਆਦਾ ਮੈਂ ਤੁਹਾਡੇ ਨਾਲ ਗਲਤ ਕੀਤਾ ਹੈ। ਮੈਂ ਤਾਂ ਤੁਹਾਡੇ ਚਾਅ ਹੀ ਮਾਰਤੇ। ਪੰਜ ਸੱਤ ਸਾਲਾਂ ਤੋਂ ਤੁਹਾਨੂੰ ਏਦਾਂ ਰੱਖਿਆ ਜਿਵੇਂ ਨਾ ਬੜੀ ਗਰੀਬੀ ਹੁੰਦੀ ਹੈ। ਤੁਸੀਂ ਰੋਜ਼ ਭਾਰੇ ਸੂਟ ਪਾਇਆ ਕਰੋ, ਜਿੰਨਾ ਤੁਹਾਡਾ ਦਿਲ ਕਰੇ ਓਨਾ ਲਾਇਆ ਪਾਇਆ ਕਰੋ, ਕੋਈ ਰੋਕ ਟੋਕ ਨਹੀਂ ਕਰਾਂਗੀ। ਆਖਰ ਹੈਗਾ ਵੈ ਰੱਬ ਦਾ ਦਿੱਤਾ ਤੇ ਸਭ ਪਾਓ।
ਕੋਈ ਗੱਲ ਨਹੀਂ ਦੀਦੀ।
ਚੱਲ ਇੱਕ ਗੱਲ ਆ, ਹੁਣ ਭਾਵੇਂ ਭੈਣ ਨੂੰ ਮੱਤ ਤੇ ਆ ਹੀ ਗਈ, ਹੁਣ ਭਾਵੇਂ ਕੁਆਰੀ ਬੈਠੀ ਰਹੇ, ਕੋਈ ਏਡਾ ਚੱਕਰ ਨਹੀਂ।
ਮੈਂ ਕਿਹਾ ਪਾਵਾਂ ਕੁਵਾਰੀ ਹੈ, ਤੁਸੀਂ ਘਰ ਵਸਾ ਕੇ ਬੈਠੇ ਹੋ, ਮੈਂ ਵੀ ਆਪਣਾ ਘਰ ਵਸਾਵਾਂਗੀ।
ਨਾ ਨਾ, ਇਹਨੇ ਵੀ ਆਪਣਾ ਘਰ ਬਣਾਉਣਾ ਹੈ। ਹਾਂ, ਫਿਰ ਹੱਸਦੀ ਖੇਡਦੀ ਆਇਆ ਕਰੇਗੀ, ਹੈਨਾ,
ਚੱਲ ਫਿਰ ਸੇਵਕ,
ਬਿਲਕੁਲ ਭੂਆ ਜੀ,
ਹੈਨਾ। ਹਾਂ
ਚੱਲ ਫਿਰ ਸੇਵਕ, ਜਿਹੜਾ ਰਿਸ਼ਤਾ ਨਾ ਉਧਰ ਫੋਨ ਕਰਕੇ ਤੇ ਹਾਂ ਕਰ ਦੇ।
ਭਰਾ ਨਹੀਂ, ਪਹਿਲਾਂ ਮੇਰੇ ਘਰ ਵਾਲੀ
ਲੈ ਆਵਾਂਗੀ, ਸਵੇਰੇ ਜਾਵਾਂਗੀ, ਉਹਨੂੰ ਲੈ ਕੇ ਆਵਾਂਗੀ, ਤੂੰ ਦੇਖ ਲਈ।
ਹਾਂ ਬਿਲਕੁਲ,
ਤੇ ਫਿਰ ਦਾਜ ਵੀ ਮੈਂ ਮੋਟਾ ਹੀ ਲੈ ਕੇ ਜਾਵਾਂਗੀ।
ਤੇ ਉਹ ਤਾਂ ਦੇ ਦਾਂਗੇ
ਦਾਜ ਤੁਸੀਂ ਜਿੰਨਾ ਕਹੋਗੇ ਨਾ ਦੀਦੀ, ਓਨਾ ਦੇ ਦਾਂਗੇ।
ਟਰੱਕ ਭਰ ਕੇ।
ਸੌਰੀ ਭਾਬੀ, ਮੇਰੇ ਕੋਲ ਗਲਤੀ ਹੋ ਗਈ। ਮੈਨੂੰ ਤਾਂ ਤੁਹਾਡੀ ਧੀ ਬਣ ਕੇ ਰਹਿਣਾ ਚਾਹੀਦਾ ਸੀ, ਸੱਸ ਬਣ
ਤੁਸੀਂ
ਹਾਂ
ਕੇ ਨਹੀਂ। ਮੈਂ ਤਾਂ ਦੁੱਖ ਦੇਣੀ ਬਣ ਗਈ।
ਕੋਈ ਗੱਲ ਨਹੀਂ, ਤੁਸੀਂ
ਕਿੰਨੀ ਜਾਨ ਔਖੀ ਕੀਤੀ ਨਾ ਤੁਹਾਡੀ।
ਕੋਈ ਗੱਲ ਨੀ, ਤੁਸੀਂ ਬਾਰ-ਬਾਰ ਸੋਰੀ ਨਾ ਕਹੋ ਹੁਣ, ਤੁਸੀਂ ਖੁਸ਼ ਰਹੋ। ਆਪਾਂ ਤੁਹਾਡਾ ਵਿਆਹ ਕਰਾਂਗੇ ਪੂਰਾ ਗੱਜ ਵੱਜ ਕੇ। ਸੇਵਾ ਕਰਦੇ ਹੋਣ ਫਿਰ ਕਰਦੇ, ਕੁੜੀ ਸਾਡੀ ਮੰਨ ਗਈ ਆ ਤੇ ਕਿੱਦਾਂ ਵੇਖਾ ਵਿਖਾਈ ਰੱਖਣੀ ਆ।
ਦੱਸੋ ਫਿਰ ਕਿੱਦਣ ਕਰੀਏ? ਉਹਨਾਂ ਵੱਲੋਂ ਹਾਂ ਹੀ ਆ।
ਹਾਂ, ਪਹਿਲੇ ਸਿਮਰਤ ਨੂੰ ਲੈ ਆਈਏ ਨਾ, ਉਹਦੀ ਵੀ ਤਾਂ ਸਲਾਹ ਲੈਣੀ ਨਾ।
ਪਹਿਲਾਂ ਮੈਂ ਸਿਮਰਤ ਨੂੰ ਲੈ
ਹਾਂ ਬਿਲਕੁਲ, ਦੋਵਾਂ ਭਰਜਾਈਆਂ ਦੇ ਸਾਹਮਣੇ। ਕੁੜੀ ਸ਼ਰਮਾ ਗਈ ਹੁਣ, ਵੇਖ ਲੈ।
ਆ ਹੋਏ ਨਾ ਕੁੜੀਆਂ ਵਾਲੇ ਕੰਮ ਹਨਾ, ਲੜਾਕੇ ਨਨਾਣਾ ਵਾਲੇ ਨਹੀਂ।
ਗੁੱਸਾ ਤਾਂ ਤਾਂ ਵੀ ਕਰਿਆ ਕਰਾਂਗੀ ਜਦੋਂ ਮੈਨੂੰ ਆਇਆ ਚੱਜ ਨਾਲ
ਬਿਲਕੁਲ।
ਫੇਰ ਤੇ ਤੁਹਾਡਾ ਬਣਦਾ ਵੀ ਆ।
ਹਾਂ।
ਨਹੀਂ, ਮੈਂ ਆਪਣੀਆਂ ਭਾਬੀਆਂ ਨੂੰ ਕਦੀ ਕੁਛ ਨਹੀਂ ਕਵਾਂਗੀ।
ਕੋਈ ਨਹੀਂ, ਅਸੀਂ ਤੁਹਾਨੂੰ ਨਾ ਆਇਆਂ ਦੀ ਪੂਰੀ ਇੱਜ਼ਤ ਕਰਿਆ ਕਰਾਂਗੇ, ਮਾਣ ਕਰਿਆ ਕਰਾਂਗੇ, ਤੁਹਾਨੂੰ ਮੌਕਾ ਹੀ ਨਹੀਂ ਦੇਣਾ ਅਸੀਂ।
ਛੋਟਾ ਹੈ ਮੇਰੇ ਤੋਂ, ਤੂੰ ਝਿੜਕ ਖਾ ਲਿਆ ਕਰ ਬਸ।
ਉਹ ਮੈਂ ਤਾਂ ਸ਼ੁਰੂ ਤੋਂ ਝਿੜਕਾਂ ਹੀ ਖਾਂਦਾ ਆਇਆ ਤੁਹਾਡੇ ਕੋਲੋਂ।
ਚਲੋ,
ਚਲੋ ਜੀ, ਇਹ ਤੇ ਸੀ ਸਾਡੀ ਸਟੋਰੀ ਦੁੱਖ ਦੇਣੀ ਨਨਾਣ ਤੇ ਨੂੰਹਾਂ ਦੀ ਜਾਨ ਔਖੀ ਕੀਤੀ ਹੋਈ ਹੈ।
ਦੇਣੀ ਨਾ।
ਮਤਲਬ ਬਹੁਤ ਘਰਾਂ 'ਚ ਇਹ ਚੀਜ਼ ਚੱਲਦੀ ਹੈ ਜਿੱਥੇ ਕੁਝ ਨਨਾਣਾਂ ਵਾਕਈ ਵਿਆਹ ਨਹੀਂ ਕਰਾਂਦੀਆਂ ਹੈਗੀ ਹੈ, ਜਾਂ ਤੇ ਕਹਿ ਲਓ ਉਹ ਸਰੀਰੋਂ ਅਪਾਹਿਜ ਵੀ ਹੁੰਦੀਆਂ ਕਈ, ਜਾਂ ਕਹਿ ਲਓ ਦਿਮਾਗੋਂ ਅਪਾਹਿਜ ਹੋਈਆਂ ਹੁੰਦੀਆਂ ਨੇ।
ਬਹੁਤ ਸਾਰੇ ਚਲਦੀ ਹੈ। ਹਾਂ, ਹੈਗੀ ਰਿਐਲਿਟੀ ਹੈ। ਹੂੰ।
ਪਰ ਸਹੀ ਗੱਲ, ਅਸਲ ਘਰ ਧੀਆਂ ਦਾ ਉਹਨਾਂ ਦਾ ਆਪਣਾ ਆਦਮੀ ਦਾ ਜਿਹੜਾ ਸਹੁਰਾ ਘਰ ਉਹੀ ਹੁੰਦਾ ਵੈ।
ਬਸ ਸਹੁਰਾ ਘਰ ਹੁੰਦਾ ਹੈ।
ਇਹ ਘਰ ਹੈ ਜਨਮ ਪਾਲਣ ਜਿੱਥੇ ਤੁਹਾਡਾ ਹੋਇਆ, ਲੇਕਿਨ ਇੱਥੇ ਅਧਿਕਾਰ ਮੇਨ ਤੁਹਾਡੀਆਂ ਭਰਜਾਈਆਂ ਦਾ ਹੈ, ਤੁਹਾਡੇ ਘਰ ਦੀਆਂ ਨੂੰਹਾਂ ਦਾ ਹੈ। ਇਹ ਕਈ ਰੀਤ ਰਿਵਾਜ ਜਿਹੜੇ ਬਣੇ ਆ, ਧੁਰੋਂ ਹੀ ਚੱਲਦੇ ਆਏ, ਤੁਸੀਂ ਆਪ ਤਾਂ ਕੋਈ ਬਣਾ ਨਹੀਂ ਰਹੇ।
ਬਿਲਕੁਲ ਬਿਲਕੁਲ।
ਸੋ ਆਪਣੀਆਂ ਭਰਜਾਈਆਂ ਨੂੰ ਨਾ ਤਕਲੀਫ ਦਿਆ ਕਰੋ। ਆਪ ਹੀ ਇਹ ਲਾ ਪਾ ਕੇ ਕੱਪੜੇ ਸਭ ਕੁਝ ਪਾਣਾ ਹੈ ਤੇ ਭਰਜਾਈਆਂ ਲਈ ਤੁਸੀਂ ਸੜਦੀਆਂ ਜੇ। ਕਈ ਨਨਾਣਾਂ, ਸਾਰੀਆਂ ਨਹੀਂ ਕਹੂੰਗੀ, ਕਈ ਤਾਂ ਸਹੇਲੀਆਂ ਨਾਲੋਂ ਵੱਧ ਕੇ ਹੈ।
ਕਈ ਹਾਂ।
ਆਪ ਤੁਸੀਂ ਬਹੁਤ ਬਣਨਾ ਠੰਨਾ ਹੈ, ਆਪ ਹੀ ਕੋਈ ਕੰਮ ਨਹੀਂ ਕਰਨਾ ਤੇ ਭਰਜਾਈਆਂ ਨੂੰ ਨੌਕਰ ਸਮਝਣਾ ਹੈ।
ਹੂੰ।
ਬੇਨਤੀ ਹੈ ਹੱਥ ਜੋੜ ਕੇ, ਨਾ ਕਰਿਆ ਕਰੋ ਤੰਗ।
ਨਾ, ਨਾ ਕਰਿਆ ਕਰੋ, ਸਹੀ ਗੱਲ ਹੈ।
ਦੁੱਖ ਦੇ ਨੀ ਨਨਾਣ ਨਾ ਬਣਨਾ, ਸਹੇਲੀ ਬਣ ਕੇ ਚੱਲਣਾ।
ਸ- ਸਹੇਲੀ ਬਣ ਕੇ ਰਹੋ, ਭੈਣ ਬਣੋ।
ਤੇ ਜੇ ਤੰਗ ਕਰਨ ਨੂੰ ਦਿਲ ਕਰਦਾ ਨਾ ਤੇ ਛੋਟੇ ਭਰਾਵਾਂ ਨੂੰ ਕਰ ਲੈਣਾ। ਠੀਕ ਹੈ ਜੀ, ਵੀਡੀਓ ਬਣਾਈ ਸੀ, ਬੜੀ ਕੋਸ਼ਿਸ਼ ਕੀਤੀ ਸੀ ਕਿ ਤੁਹਾਨੂੰ ਪਸੰਦ ਆਵੇ, ਸੋ ਤੁਸੀਂ ਪਿਆਰ ਵੀ ਦਿੱਤਾ ਵਾ, ਧੰਨਵਾਦ ਤੁਹਾਡਾ ਬਹੁਤ ਬਹੁਤ। ਅੱਗੋਂ ਨਵੀਂ ਵੀਡੀਓ ਪਏਗੀ, ਲਾਈਕ ਕਰਨਾ, ਫਿਰ ਕਮੈਂਟ ਕਰਨਾ, ਫਿਰ ਸ਼ੇਅਰ ਕਰਨਾ, ਫਿਰ ਸਬਸਕ੍ਰਾਈਬ ਕਰਕੇ ਇੱਕ ਛੋਟੀ ਜੀ ਬੈਲ ਵੀ ਕਰਨਾ, ਔਰ ਇਸ ਵੀਡੀਓ ਦੇ ਕਮੈਂਟ ਜ਼ਰੂਰ ਦੱਸਣਾ ਕਿ ਵੀਡੀਓ ਕਿੱਦਾਂ ਦੀ ਲੱਗੀ ਔਰ ਭੂਆ ਜੀ ਨੇ ਆ ਕੇ ਸੀਨ ਕਿੱਦਾਂ ਦਾ ਕੀਤਾ ਵਾ।
ਬੈਲ ਵੀ ਵਜਾ ਦੇਣਾ।
ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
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 ਮੇਰੀ ਸੁਸਰੀ ਤਾਲ।